ਨਮਸਕਾਰ, ਸਵਾਗਤ ਹੈ Pratap Academy ਦੇ ਅਫੀਸ਼ੀਅਲ YouTube channel ਤੇ। ਅੱਜ ਦਾ ਇਹ ਸੈਸ਼ਨ ਜੋ ਅਪਕਮਿੰਗ ਐਕਸਾਈਜ਼ ਇੰਸਪੈਕਟਰ ਦਾ ਐਗਜ਼ਾਮ ਹੈ, ਉਸ ਦੇ ਰਿਗਾਰਡਿੰਗ ਹੈ। ਐਕਸਾਈਜ਼ ਇੰਸਪੈਕਟਰ ਦੇ ਲਈ ਜੀਕੇ ਐਂਡ ਜੀਐਸ ਦੀ ਕਿਸ ਪ੍ਰਕਾਰ ਦੀ ਸਟ੍ਰੈਟਜੀ ਰਹੇਗੀ, ਉਹਦੇ ਉੱਪਰ ਡਿਸਕਸ਼ਨ ਕਰਾਂਗੇ। ਮੈਂ ਪ੍ਰੀਵੀਅਸ ਈਅਰ ਕੁਐਸਚਨਸ ਨੂੰ ਐਨਾਲਾਈਜ਼ ਕਰਕੇ ਇੱਕ ਕਨਕਲੂਜਨ ਨਿਕਾਲਣ ਦਾ ਪ੍ਰਯਾਸ ਕਰਾਂਗਾ ਕਿ ਸਾਨੂੰ ਐਗਜ਼ਾਮ ਦੇ ਪ੍ਰਤੀ ਕਿਸ ਪ੍ਰਕਾਰ ਦੀ ਪ੍ਰੈਪਰੇਸ਼ਨ ਰੱਖਣੀ ਹੈ। ਐਂਡ ਲਾਸਟ ਵਿੱਚ ਅਸੀਂ ਸਿਲੇਬਸ ਨੂੰ ਵੀ ਡਿਸਕਸ ਕਰਾਂਗੇ ਐਂਡ Pratap Academy ਤੁਹਾਡੀ ਕਿਵੇਂ ਹੈਲਪ ਕਰ ਸਕਦੀ ਹੈ, ਉਸ ਬਾਰੇ ਵੀ ਜਾਣਕਾਰੀ ਦੇਵਾਂਗੇ। ਇਹ ਕੁਝ ਕੀਵਰਡਸ ਹੈ ਜੋ ਕਿ ਐਸਐਸ ਬੋਰਡ ਸਾਨੂੰ ਦਿੰਦਾ ਹੈ ਜੀਕੇ ਜੀਐਸ ਦੇ ਸਿਲੇਬਸ ਦੇ ਰਿਗਾਰਡਿੰਗ। ਅੱਜ ਦੀ ਜੋ ਡਿਸਕਸ਼ਨ ਹੈ, ਉਹ ਕੇਂਦਰਿਤ ਹੈ environmental issues, economics issue and geography ਦੇ ਰਿਗਾਰਡਿੰਗ। ਠੀਕ, ਸਭ ਤੋਂ ਪਹਿਲਾਂ ਅਸੀਂ ਐਨਵਾਇਰਮੈਂਟ ਐਂਡ ਜੀਓਗ੍ਰਾਫੀ ਦੀ ਗੱਲ ਕਰਾਂਗੇ। ਇਹ ਐਸੇ ਟੌਪਿਕ ਹੈ ਜਿਹਨੂੰ ਵੈਸੇ ਐਸਪੀਰੈਂਟ ਨਿਗਲੈਕਟ ਕਰਦਾ ਹੈ, ਲੇਕਿਨ ਪ੍ਰੀਵੀਅਸ ਈਅਰ ਕੁਐਸਚਨ ਦੇ ਬੇਸ ਤੇ ਮੈਂ ਪ੍ਰੂਫ ਕਰਨਾ ਚਾਹੂੰਗਾ ਕਿ ਜੋ ਇਹ ਕੁਐਸਚਨਸ ਨੇ, ਜੋ ਟੌਪਿਕਸ ਨੇ, ਐਨਵਾਇਰਮੈਂਟ ਹੋ ਗਿਆ, ਜੀਓਗ੍ਰਾਫੀ ਹੋ ਗਿਆ, ਇਹ ਅਪਕਮਿੰਗ ਐਗਜ਼ਾਮ ਦੇ ਲਈ ਬਿਲਕੁਲ ਰੈਲੇਵੈਂਟ ਨੇ। ਠੀਕ, ਸਭ ਤੋਂ ਪਹਿਲਾਂ ਇਹ ਕੁਐਸਚਨ ਜੋ ਹੈ, ਜੀਓਗ੍ਰਾਫੀ ਦਾ ਕੁਐਸਚਨ ਹੈ। ਇਹ ਕੁਐਸਚਨ ਜੀਓਗ੍ਰਾਫੀ ਚ ਲਾਸਟ ਟਾਈਮ ਆ ਰੱਖਿਆ ਸੀ ਐਂਡ ਇਹ ਐਕਸਾਈਜ਼ ਇੰਸਪੈਕਟਰ ਦਾ ਕੁਐਸਚਨ ਹੈ, ਜੋ ਦੋ ਹਜ਼ਾਰ ਤੇਈ ਦਾ ਐਕਸਾਈਜ਼ ਇੰਸਪੈਕਟਰ ਦਾ ਕੁਐਸਚਨ ਹੈ। ਠੀਕ, ਇਹਦੇ ਵਿੱਚ ਜੋ ਹੈ, ਇਹਦਾ ਸਿੰਪਲ ਵੈਸੇ ਉਹਨਾਂ ਨੇ ਪੁੱਛਿਆ ਹੈ, ਆਨਸਰ ਆਈਸੋਥਰਮਲ ਹੋਏਗਾ। ਆ ਆਨਸਰ ਤੇ ਨਹੀਂ ਜਾਵਾਂਗੇ। ਗੱਲ ਇਹ ਹੈ, ਇਹਦੇ ਵਿੱਚ ਇੰਪੋਰਟੈਂਟ ਕਨਸੈਪਟ ਦਾ ਚਰਚਾ ਹੋ ਗਈ ਹੈ, ਐਡੀਆਬੈਟਿਕ, ਆਈਜ਼ੋਕੋਰਿਕ, ਆਈਜ਼ੋਬਾਰਿਕ। ਠੀਕ, ਇਹਦੇ ਨਾਲ ਕੈਟਾਬੈਟਿਕ ਵੀ ਹੈ। ਸੋ ਕਨਸੈਪਟ ਹੈ। ਮੇਰਾ ਪੁਆਇੰਟ ਇਹ ਹੈ ਕਿ ਜੋ ਪੀ ਟ੍ਰਿਪਲ ਐਸ ਬੀ ਹੈ, ਉਹਦਾ ਝੁਕਾਵ ਧੀਰੇ ਧੀਰੇ ਜੀਓਗ੍ਰਾਫੀ ਦੇ ਅੱਛੇ ਕਨਸੈਪਟ ਵੱਲ ਹੋਣ ਲੱਗ ਪਿਆ। ਠੀਕ, ਇਹ ਸਿੰਪਲ ਕੁਐਸਚਨ ਹੈ, ਨੋ ਡਾਊਟ, ਲੇਕਿਨ ਅਪਕਮਿੰਗ ਐਗਜ਼ਾਮ 'ਚ ਅੱਛੇ ਕੁਐਸਚਨ ਵੀ ਆ ਸਕਦੇ ਨੇ, you never know. ਅਗਲਾ ਕੁਐਸਚਨ ਅਗਲਾ ਕੁਐਸਚਨ ਅਗੇਨ excise ਇੰਸਪੈਕਟਰ ਦੇ ਐਗਜ਼ਾਮ 'ਚ ਆਇਆ ਸੀ ਦੋ ਹਜ਼ਾਰ ਤੇਈ ਵਿੱਚ ਐਂਡ ਗ੍ਰੀਨ ਹਾਊਸ ਇਫੈਕਟ ਦੇ ਰਿਗਾਰਡਿੰਗ ਹੈ। ਹੁਣ ਇਹ ਵੀ ਇੱਕ ਸਵਾਲ ਮੈਂ ਇੱਕ ਸਿੰਪਲ ਈਜ਼ੀ ਸਵਾਲ ਕਵਾਂਗਾ, ਲੇਕਿਨ ਕੀ ਪਤਾ ਆਉਣ ਵਾਲੇ ਸਮੇਂ ਵਿੱਚ ਜਦੋਂ ਤੁਹਾਡਾ ਐਕਸਾਈਜ਼ ਇੰਸਪੈਕਟਰ ਦਾ ਐਗਜ਼ਾਮ ਹੋਏ, ਉਹ ਚ ਗ੍ਰੀਨ ਹਾਊਸ ਇਫੈਕਟ ਦੇ ਇੱਕ ਅੱਛਾ ਕਨਸੈਪਚੁਅਲ ਕੁਐਸਚਨ ਤਿਆਰ ਕਰਕੇ ਪੁੱਛ ਲਿਆ ਜਾਏ, ਜੋ ਕਿ ਪ੍ਰੋਪਰ ਚਾਂਸਸ ਹੈ ਮੇਰੇ ਅਕੋਰਡਿੰਗ। ਸੋ ਅਗਲਾ ਕੁਐਸਚਨ ਅਗੇਨ ਇਹ ਐਨਵਾਇਰਮੈਂਟ ਦਾ ਕੁਐਸਚਨ ਹੈ, ਐਕਸਾਈਜ਼ ਇੰਸਪੈਕਟਰ ਚ ਆਇਆ ਹੈ ਕਿ ਜੋ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਹ ਨੋਇਜ਼ ਪੋਲਿਊਸ਼ਨ ਦੇ ਲੈਵਲ ਕਿਸ ਪ੍ਰਕਾਰ ਨਾਲ ਸੈੱਟ ਕਰਦਾ ਹੈ। ਉਹ ਅਸੀਂ ਪੜ੍ਹ ਚੁੱਕੇ ਹਾਂ ਵੈਸੇ ਆਫਲਾਈਨ ਚ। ਮੇਰਾ ਪੁਆਇੰਟ ਇਹ ਹੈ ਕਿ ਐਨਵਾਇਰਮੈਂਟ ਐਂਡ ਜੀਓਗ੍ਰਾਫੀ ਦੇ ਕੁਐਸਚਨ ਆਲਰੇਡੀ ਐਕਸਾਈਜ਼ ਇੰਸਪੈਕਟਰ ਚ ਪੁੱਛੇ ਗਏ ਹੈ। ਹਾਲਾਂਕਿ ਇਹ ਕੁਐਸਚਨ ਈਜ਼ੀ ਟੂ ਮੋਡਰੇਟ ਹੋਣਗੇ। ਅਗੇਨ ਐਨਵਾਇਰਮੈਂਟ ਦਾ ਕੁਐਸਚਨ ਹੈ ਜੋ ਕਿ ਐਕਸਾਈਜ਼ ਇੰਸਪੈਕਟਰ ਚ ਪੁੱਛਿਆ, ਜੋ ਡਿਫਰੈਂਟ ਲੇਅਰ ਆਫ ਐਟਮੋਸਫੀਅਰ ਹੁੰਦੀ ਹੈ, ਟ੍ਰੋਪੋਸਫੀਅਰ, ਸਟ੍ਰੈਟੋਸਫੀਅਰ, ਮੀਜ਼ੋਸਫੀਅਰ, ਉਹ ਤੋਂ ਸਵਾਲ ਬਣਿਆ ਹੈ। ਇਹ ਵੀ ਇੱਕ ਸਿੰਪਲ ਸਵਾਲ ਹੈ, ਨੋ ਡਾਊਟ।
ਠੀਕ। ਐਂਡ ਅਗੇਨ ਇਹ ਲਾਸਟ ਸਵਾਲ ਐਨਵਾਇਰਮੈਂਟ ਦਾ ਕੁਐਸਚਨ ਹੈ, ਐਕਸਾਈਜ਼ ਇੰਸਪੈਕਟਰ ਚ ਆਇਆ ਹੋਇਆ ਕੁਐਸਚਨ ਹੈ ਕਿ ਗ੍ਰੀਨ ਹਾਊਸ ਇਫੈਕਟ ਪਰ ਕੈਪੀਟਾ ਕਿਸ ਦੇਸ਼ ਦਾ ਜ਼ਿਆਦਾ ਹੈ? ਠੀਕ, ਯੂ ਐਸ ਏ ਦਾ ਸਭ ਤੋਂ ਜ਼ਿਆਦਾ ਹੈ। ਸੋ ਇਸ ਪ੍ਰਕਾਰ ਦੇ question, green house effect, atmosphere, ਇਹ ਸਭ ਆਲਰੇਡੀ ਤੁਹਾਡੇ ਸਿਲੇਬਸ ਦੇ ਵਿੱਚ ਆਣਾ ਸਟਾਰਟ ਹੋ ਚੁੱਕੇ ਹੈ। ਐਂਡ ਇਹ ਦੋ ਹਜ਼ਾਰ ਤੇਈ ਦੀ ਗੱਲ ਹੈ ਐਂਡ ਸਾਡਾ ਹੁਣ ਦੋ ਹਜ਼ਾਰ ਪੱਚੀ ਸਟਾਰਟ ਹੋਣ ਵਾਲਾ ਹੈ। ਦੋ ਸਾਲ ਬਾਅਦ ਐਗਜ਼ਾਮ ਦਾ ਲੈਵਲ ਕਿਸ ਤਰੀਕੇ ਦਾ ਹੋਏਗਾ, ਜਿਹਦੇ ਵਿੱਚ ਪੋਸਟ ਘਟ ਗਈਆਂ ਨੇ, ਤੁਸੀਂ ਖੁਦ ਥੋੜਾ ਐਨਾਲਾਈਜ਼ ਕਰਨਾ ਸਟਾਰਟ ਕਰੋ ਮੇਰੇ ਨਾਲ। ਜੋ ਇਹ ਵਾਲਾ ਕੁਐਸਚਨ ਹੈ, ਐਨਵਾਇਰਮੈਂਟ ਦਾ ਕੁਐਸਚਨ ਹੈ ਐਂਡ ਇਹ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਜੋ ਦੋ ਹਜ਼ਾਰ ਚੌਵੀ ਵਿੱਚ ਜਨਵਰੀ ਅਠਾਈ ਨੂੰ ਹੋਇਆ, ਉਹਦੇ ਵਿੱਚ ਆਇਆ। ਕਾਨਫਰੰਸ ਆਫ ਪਾਰਟੀਆਂ ਦਾ ਜੋ ਹੈ ਫੁੱਲ ਫਾਰਮ ਪੁੱਛੀ, ਲੇਕਿਨ ਹੁਣ ਜ਼ਰੂਰੀ ਥੋੜੀ ਨਾ ਕਿ ਉਸ ਸਮੇਂ ਬੜਾ ਸਿੰਪਲ ਕੁਐਸਚਨ ਪੁੱਛ ਲਿਆ ਕਾਨਫਰੰਸ ਆਫ ਪਾਰਟੀ ਦੇ। ਹੁਣ ਦੋ ਹਜ਼ਾਰ ਪੱਚੀ ਦਾ ਐਗਜ਼ਾਮ ਆਏਗਾ ਤਾਂ ਮੇ ਬੀ ਉਹਦੇ ਵਿੱਚ ਬਹੁਤ ਅੱਛਾ ਸਵਾਲ ਆ ਜਾਏ, ਜੋ ਰੀਸੈਂਟ ਕਾਨਫਰੰਸ ਆਫ ਪਾਰਟੀ ਹੋਈ ਉਹਦੀ ਡਿਟੇਲਿੰਗ ਪੁੱਛ ਲਈ ਜਾਏ, ਹੈ ਨਾ? ਚਾਂਸਸ ਹੈ ਕਿ ਨਹੀਂ ਹੈ? ਆਬਵੀਅਸਲੀ ਹੈ, ਮੇਰੇ ਹਿਸਾਬ ਨਾਲ ਤਾਂ ਬਿਲਕੁਲ ਹੈ। ਅਗੇਨ ਐਨਵਾਇਰਮੈਂਟ ਦਾ ਕੁਐਸਚਨ ਹੈ, ਕਰੰਟ ਅਫੇਅਰ ਬੇਸਡ ਹੈ, ਸੀਨੀਅਰ ਅਸਿਸਟੈਂਟ ਚ ਆ ਰੱਖਿਆ, ਠੀਕ। ਐਂਡ ਉਸ ਤੋਂ ਬਾਅਦ ਅਗੇਨ ਲਾਸਟ ਸਵਾਲ ਸੀ ਸੀਨੀਅਰ ਅਸਿਸਟੈਂਟ ਜੋ ਕਿ ਐਨਵਾਇਰਮੈਂਟ ਤੋਂ ਆਇਆ। ਅਗੇਨ ਓਜ਼ੋਨ ਡਿਪਲੀਸ਼ਨ ਸਭ ਨੂੰ ਪਤਾ ਹੈ ਕਿ ਕਲੋਰੋਫਲੋਰੋਕਾਰਬਨ ਤੋਂ ਹੁੰਦਾ ਹੈ, ਲੇਕਿਨ ਅਗਲੀ ਵਾਰ ਹੋ ਸਕਦਾ ਹੈ ਓਜ਼ੋਨ ਡਿਪਲੀਸ਼ਨ ਤੇ ਅੱਛੇ ਸਵਾਲ ਆ ਜਾਣ, ਮੌਂਟਰੀਅਲ ਪ੍ਰੋਟੋਕੋਲ ਤੇ ਕੁਐਸਚਨ ਆ ਜਾਏ, ਇਹ ਪੁੱਛ ਲਿਆ ਜਾਏ ਜੋ ਗਰਾਊਂਡ ਲੈਵਲ ਓਜ਼ੋਨ ਹੈ, ਸਟ੍ਰੈਟੋਸਫੈਰਿਕ ਓਜ਼ੋਨ, ਦੋਨਾਂ 'ਚ ਫਰਕ ਕੀ ਹੈ, ਜੋ ਗਰਾਊਂਡ ਲੈਵਲ ਓਜ਼ੋਨ ਹੈ ਉਹਦੀ ਫਾਰਮੇਸ਼ਨ ਕਿਵੇਂ ਹੁੰਦੀ ਹੈ, ਇੱਥੇ ਵੀ ਕੁਐਸਚਨ ਆ ਸਕਦੇ ਆ, ਠੀਕ। ਅਗਲਾ ਕੁਐਸਚਨ ਜੀਓਗ੍ਰਾਫੀ ਦਾ ਹੈ, ਮੈਪਿੰਗ ਤੋਂ ਹੈ, ਸੀਨੀਅਰ ਅਸਿਸਟੈਂਟ 'ਚ ਆ ਰੱਖਿਆ ਹੈ, ਠੀਕ। Caspian Sea I think ਇਸ ਦਾ ਆਨਸਰ ਹੈ। ਤੋ ਆਨਸਰ ਜਾਣਨਾ ਨਹੀਂ ਪੁਆਇੰਟ, ਪੁਆਇੰਟ ਇਹ ਹੈ ਕਿ ਜੀਓਗ੍ਰਾਫੀ ਦੇ ਕੁਐਸਚਨ, ਐਨਵਾਇਰਮੈਂਟ ਦੇ ਕੁਐਸਚਨ ਤੁਹਾਡਾ ਐਸਐਸ ਬੋਰਡ ਪੁੱਛ ਰਿਹਾ ਹੈ, ਠੀਕ। ਅਗੇਨ ਇੰਡੋਨੇਸ਼ੀਆ ਦੇ ਮੈਪਿੰਗ ਦੇ ਰਿਗਾਰਡਿੰਗ ਕੁਐਸਚਨ ਸੀਨੀਅਰ ਅਸਿਸਟੈਂਟ ਚ ਆਇਆ। ਹੋਰ ਦੇਖੋ, ਅਗੇਨ ਇਹ ਇੰਡੀਅਨ ਮੈਪਿੰਗ ਦੇ ਉੱਪਰ ਅੰਡੇਮਾਨ ਨਿਕੋਬਾਰ ਦਾ ਆਈਲੈਂਡ ਹੈ, ਉਹਦੇ ਉੱਪਰ ਕੁਐਸਚਨ ਆਇਆ। ਹਾਲਾਂਕਿ ਇਹ ਕਰੰਟ ਅਫੇਅਰ ਬੇਸਡ ਹੈ, ਲੇਕਿਨ ਪੁਆਇੰਟ ਇਹ ਹੈ ਕਿ ਜੀਓਗ੍ਰਾਫੀ, ਐਨਵਾਇਰਮੈਂਟ ਉਹਨਾਂ ਦੇ ਰਡਾਰ ਤੇ ਹੈ। ਇਹ ਵਾਲਾ ਕੁਐਸਚਨ ਇੰਟਰਸਟਿੰਗ ਹੈ। ਇਹ ਕੁਐਸਚਨ ਆਇਆ C C D O ਦੇ ਐਗਜ਼ਾਮ ਦੇ ਵਿੱਚ, ਜੋ ਕਿ ਦੋ ਹਜ਼ਾਰ ਚੌਵੀ, I think ਇਹ ਐਗਜ਼ਾਮ ਅਕਤੂਬਰ ਚ ਹੋਇਆ ਸੀ ਜਾਂ ਸਤੰਬਰ ਚ ਹੋਇਆ ਮੇਬੀ। ਸੋ ਇਹ ਦੋ ਹਜ਼ਾਰ ਚੌਵੀ ਦਾ ਕੁਐਸਚਨ ਹੈ, ਕਲਰਕ ਲੈਵਲ ਦਾ ਪੇਪਰ ਹੈ, ਗਰੁੱਪ ਸੀ ਦੀ ਪੋਸਟ ਹੈ, ਠੀਕ, ਕਲਰਕ ਦੀ। ਐਂਡ ਇਹਨਾਂ ਨੇ ਕੁਐਸਚਨ ਕਿਸ ਟੌਪਿਕ ਤੋਂ ਪੁੱਛਿਆ ਹੈ? ਕੁਐਸਚਨ ਟੌਪਿਕ ਤੋਂ ਪੁੱਛਿਆ ਸਰ, ਜੀਓਗ੍ਰਾਫੀ ਦਾ ਟੌਪਿਕ ਹੁੰਦਾ ਹੈ ਡਰੇਨੇਜ ਪੈਟਰਨ। ਡਰੇਨੇਜ ਪੈਟਰਨ ਦਾ ਇੱਕ ਟੌਪਿਕ ਹੁੰਦਾ ਹੈ ਜਿਹਦੇ ਵਿੱਚ ਡਿਫਰੈਂਟ ਡਰੇਨੇਜ ਪੈਟਰਨ ਹੁੰਦੇ, ਨਦੀਆਂ ਕਿਸ ਤਰੀਕੇ ਨਾਲ ਵਹਿਣਗੀਆਂ, ਉਹਦੇ ਪੈਟਰਨਸ ਬਣਦੇ ਨੇ, ਠੀਕ ਹੈ। ਉਹ ਪੈਟਰਨਸ ਲਾਈਕ ਡੈਂਡਰਿਕ ਹੈ, ਟ੍ਰੈਲਿਸ ਹੈ, ਰੇਡੀਅਲ ਹੈ, ਠੀਕ, ਇਸ ਪ੍ਰਕਾਰ ਦੇ ਹੁੰਦੇ ਨੇ। ਇਹ ਕੁਐਸਚਨ ਪਹਿਲਾਂ ਪੰਜਾਬ ਦੇ ਪੀ ਟ੍ਰਿਪਲ ਐਸ ਬੀ ਕਦੀ ਨਹੀਂ ਪੁੱਛਦਾ ਸੀ, ਲੇਕਿਨ ਦੋ ਹਜ਼ਾਰ ਚੌਵੀ ਵਿੱਚ ਪੁੱਛਿਆ। ਕਿਸ ਐਗਜ਼ਾਮ ਵਿੱਚ ਪੁੱਛਿਆ? ਕਲਰਕ ਦੇ ਐਗਜ਼ਾਮ ਵਿੱਚ ਪੁੱਛਿਆ। ਤੁਸੀਂ ਕਿਹੜਾ ਐਗਜ਼ਾਮ ਦੇਣਾ ਹੈ? ਐਕਸਾਈਜ਼ ਇੰਸਪੈਕਟਰ ਦਾ ਐਗਜ਼ਾਮ ਦੇਣਾ ਹੈ। ਵੈਸੇ ਇਹ ਕੁਐਸਚਨ ਜੋ ਹੈ ਸੈਂਟਰ ਦੇ ਲਾਈਕ ਸੀ ਡੀ ਐਸ ਦੇ ਐਗਜ਼ਾਮ 'ਚ ਅਕਸਰ ਆਉਂਦੇ ਆ, ਫੌਜ ਦੇ ਐਗਜ਼ਾਮ ਹੁੰਦੇ ਜੋ, ਪਰ ਇਹ ਐਗਜ਼ਾਮ ਦੇ ਹੁਣ ਕੀ ਹੈ, ਲੈਵਲ ਵੱਧ ਗਈ। ਇਸ ਦਾ ਆਨਸਰ ਰੇਡੀਅਲ ਹੈ। ਕਨਸੈਪਟ 'ਚ ਨਹੀਂ ਜਾਊਂਗਾ, ਪੁਆਇੰਟ ਸਮਝੋ ਮੇਰਾ, ਜੀਓਗ੍ਰਾਫੀ ਦੇ ਅੱਛੇ ਕੁਐਸਚਨ ਅਗਰ ਕਲਰਕ ਦੇ ਐਗਜ਼ਾਮ 'ਚ ਪੁੱਛੇ ਜਾ ਰਹੇ ਨੇ, ਤਾਂ ਐਕਸਾਈਜ਼ ਇੰਸਪੈਕਟਰ 'ਚ ਤਾਂ ਹੋਰ ਅੱਛੇ ਪੁੱਛਣੇ ਲੌਜੀਕਲ ਗੱਲ ਹੈ ਨਾ। ਮੇਰਾ ਜੋ ਹੈ ਲੌਜਿਕ, ਮੇਰਾ ਬੇਸਿਕਲੀ ਲੌਜਿਕ ਸਮਝਾਉਣਾ ਚਾਹ ਰਿਹਾ ਕਿ ਪੜ੍ਹ ਲਓ, ਕਨਸੈਪਚੁਅਲ ਚੀਜ਼ਾਂ ਪੜ੍ਹਨ ਦੀ ਆਦਤ ਡਾਲ ਲਓ। ਜਿਹੜੇ ਟੌਪਿਕ ਤੁਸੀਂ ਨਹੀਂ ਪੜ੍ਹਦੇ ਸੀ, ਉਹਨਾਂ ਨੂੰ ਪੜ੍ਹ ਲਓ, ਠੀਕ ਹੈ? ਸੋ ਐਨਵਾਇਰਮੈਂਟ ਤਾਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਮੈਨੂੰ ਲੱਗਦੀ ਹੈ ਪਰਸਨਲੀ, ਕਿਉਂਕਿ ਪੋਲਿਟੀ ਤੋਂ ਪਹਿਲਾਂ ਹੀ ਬਹੁਤ ਸਾਰੇ, ਜਦੋਂ ਸੀਨੀਅਰ ਅਸਿਸਟੈਂਟ ਐਗਜ਼ਾਮ ਹੋਇਆ, ਪੋਲਿਟੀ ਤੋਂ ਜ਼ੀਰੋ ਕੁਐਸਚਨ ਆਇਆ ਸੀ। ਇਹਦਾ ਮਤਲਬ ਬਿਲਕੁਲ ਇਹ ਨਹੀਂ ਹੈ ਕਿ ਤੁਸੀਂ ਪੋਲਿਟੀ ਇਗਨੋਰ ਕਰੋਗੇ, ਪਰ ਮੇਰਾ ਪੁਆਇੰਟ ਇਹ ਹੈ ਕਿ ਜਿਸ ਟੌਪਿਕ ਨੂੰ ਤੁਸੀਂ ਬਹੁਤ ਇੰਪੋਰਟੈਂਟ ਸਮਝ ਰਹੇ ਹੋ, ਮੇਬੀ ਉਸਦੀ ਜੋ ਰੈਲੇਵੈਂਸ ਹੁਣ ਅੱਜ ਦੇ ਸਮੇਂ ਘਟ ਗਈ ਹੈ, ਤੇ ਜਿਸ ਟੌਪਿਕ ਨੂੰ ਤੁਸੀਂ ਨਿਗਲੈਕਟ ਕਰ ਰਹੇ ਹੋ, ਉਹਦੀ ਵੇਟੇਜ ਵੱਧ ਗਈ ਹੈ, ਠੀਕ ਹੈ? ਸੋ ਹਰ ਇੱਕ ਟੌਪਿਕ ਨੂੰ ਤੁਸੀਂ ਪ੍ਰੋਪਰ ਤਿਆਰ ਕਰਨਾ ਹੈ ਅਗਰ ਤੁਸੀਂ ਆਫੀਸਰ ਲੈਵਲ ਦੇ ਐਗਜ਼ਾਮ ਦੀ ਤਿਆਰੀ ਕਰਨੀ ਹੈ ਪੰਜਾਬ ਦੇ ਵਿੱਚ। ਹੁਣ ਅਸੀਂ ਇਕਨੋਮਿਕਸ ਦੇ ਕੁਐਸਚਨ ਦੇਖਾਂਗੇ ਜੋ ਕਿ Excise Inspector, Senior Assistant and C C D O ਦੇ ਪੇਪਰ ਚ ਆਏ, ਠੀਕ? ਇਹ ਕੁਐਸਚਨ ਐਕਸਾਈਜ਼ ਇੰਸਪੈਕਟਰ ਦੇ ਪੇਪਰ ਚ ਆ ਰੱਖਿਆ ਹੈ। ਮਾਰਕੀਟ ਦੇ ਸਟਰਕਚਰ ਦੇ ਉੱਪਰ ਕੁਐਸਚਨ ਹੈ। ਬੇਸਿਕਸ ਆਫ ਇਕਨੋਮਿਕਸ ਜਦੋਂ ਵੀ ਪੜੋ, ਡਿਫਰੈਂਟ ਟਾਈਪ ਆਫ ਮਾਰਕੀਟਸ ਹੁੰਦੀਆਂ ਨੇ, ਪਰਫੈਕਟ ਕੰਪੀਟੀਸ਼ਨ ਹੁੰਦਾ ਹੈ, ਮੋਨੋਪੋਲੀ, ਓਲੀਗੋਪੋਲੀ, ਡਿਊਪੋਲੀ, ਇਹ ਉਹ। ਸੋ ਐਕਸਾਈਜ਼ ਇੰਸਪੈਕਟਰ ਦਾ ਜੋ ਐਗਜ਼ਾਮ ਦੋ ਹਜ਼ਾਰ ਤੇਈ ਵਿੱਚ ਹੋਇਆ, ਇਹ ਉਹਦਾ ਕੁਐਸਚਨ ਹੈ, ਇਕਨੋਮਿਕਸ ਦਾ ਸਵਾਲ। ਅਗਲਾ ਸਵਾਲ ਅਗੇਨ ਇਹ ਇਨਫਲੇਸ਼ਨ ਦੇ ਉੱਪਰ ਹੈ। ਐਕਸਾਈਜ਼ ਇੰਸਪੈਕਟਰ ਦਾ ਐਗਜ਼ਾਮ ਹੈ ਦੋ ਹਜ਼ਾਰ ਤੇਈ ਦਾ। ਸੋ ਇਕਨੋਮਿਕਸ ਆਂਦੀ ਹੈ ਬਈ, ਠੀਕ? ਇਹ ਕੁਐਸਚਨ ਥੋੜੇ ਸਿੰਪਲ ਹੈ, ਈਜ਼ੀ ਲੈਵਲ ਦੇ ਹੈ, ਵਨ ਵਰਡ ਟਾਈਪ ਹੈ। ਜਦੋਂ ਦੋ ਹਜ਼ਾਰ ਤੇਈ ਤੋਂ P S S B ਦੋ ਹਜ਼ਾਰ ਚੌਵੀ ਚ ਪਹੁੰਚਿਆ, ਪੁਆਇੰਟ ਸਮਝਿਓ ਮੇਰਾ, this is two thousand twenty-three, ਦੋ ਹਜ਼ਾਰ ਤੇਈ ਸਨ, ਇਕਨੋਮਿਕਸ ਦਾ ਵਨ ਵਰਡ ਟਾਈਪ ਕੁਐਸਚਨ ਆਇਆ। ਜਦੋਂ ਦੋ ਹਜ਼ਾਰ ਚੌਵੀ ਆਇਆ, ਸੇਮ ਐਸਐਸ ਬੋਰਡ ਨੇ ਬਹੁਤ ਹੀ ਅੱਛੇ ਲੈਵਲ ਦੇ ਕੁਐਸਚਨ ਇਕਨੋਮਿਕਸ ਦੇ ਪੁੱਛੇ ਜੋ ਕਿ ਸੀਨੀਅਰ ਅਸਿਸਟੈਂਟ ਵਿੱਚ ਆਏ। ਇਹ ਐਸਐਸ ਬੋਰਡ ਦੇ ਕੁਐਸਚਨ ਦੀ ਕਟਿੰਗ ਹੈ ਜਿਹਨੂੰ ਬਹੁਤ ਵਾਰ ਆਪਾਂ ਡਿਸਕਸ ਕਰ ਚੁੱਕੇ ਹਾਂ, ਠੀਕ ਹੈ? ਇਹ ਅੱਛੇ ਲੈਵਲ ਦਾ ਕੁਐਸਚਨ ਹੈ ਐਂਡ ਕਾਫੀ ਕਨਸੈਪਚੁਅਲ ਹੈ ਐਂਡ ਬਹੁਤ ਕਨਫਿਊਜ਼ਿੰਗ ਹੈ ਅਗਰ ਕਿਸੇ ਨੇ ਪ੍ਰੋਪਰ ਨਾ ਪੜ੍ਹਿਆ ਹੋਵੇ। ਅਗੇਨ ਇਹ ਕੁਐਸਚਨ ਦੋ ਹਜ਼ਾਰ ਚੌਵੀ ਵਿੱਚ ਸੀਨੀਅਰ ਅਸਿਸਟੈਂਟ ਵਿੱਚ ਆਇਆ, ਰਿਵਰਸ ਰੈਪੋ ਨਾਰਮਲਾਈਜੇਸ਼ਨ ਤੇ। ਬਹੁਤ ਅੱਛੇ ਲੈਵਲ ਦਾ ਕੁਐਸਚਨ ਸੀ, ਤੁਹਾਡੇ P S S B ਨੇ ਹੀ ਪੁੱਛਿਆ ਹੈ, ਜੋ ਤੁਹਾਡਾ ਐਕਸਾਈਜ਼ ਇੰਸਪੈਕਟਰ ਦਾ ਐਗਜ਼ਾਮ ਲਏਗਾ ਦੋ ਹਜ਼ਾਰ ਪੱਚੀ ਵਿੱਚ, ਠੀਕ ਹੈ? ਤਾਂ ਇਸ ਲੈਵਲ ਦੀ ਇਕਨੋਮਿਕਸ ਉਸਨੇ ਪੁੱਛ ਰੱਖੀ ਹੈ, ਤੁਹਾਡੇ ਸਾਹਮਣੇ ਪ੍ਰੂਫ ਹੈ, ਮੈਂ ਆਪਣੇ ਮਨ ਦੀ ਗੱਲ ਨਹੀਂ ਕਹਿ ਰਿਹਾ। ਆਖਰੀ ਸਵਾਲ ਅਗੇਨ ਇਹ ਇਕਨੋਮਿਕਸ ਦਾ ਸਵਾਲ ਹੈ, ਦੋ ਹਜ਼ਾਰ ਚੌਵੀ ਵਿੱਚ ਪੁੱਛਿਆ, ਐਸਐਸ ਬੋਰਡ ਨੇ ਪੁੱਛਿਆ। ਬੈਲੈਂਸ ਆਫ ਪੇਮੈਂਟ ਟੌਪਿਕ ਹੁੰਦਾ ਹੈ ਇਕਨੋਮਿਕਸ ਦਾ, ਉਹ ਤੋਂ ਕੁਐਸਚਨ ਪੁੱਛਿਆ। ਇਸ ਦਾ ਆਨਸਰ ਵੈਸੇ ਡੀ ਸੀ। ਪੁਆਇੰਟ ਇਹ ਹੈ, ਅੱਛੇ ਲੈਵਲ ਦੇ ਕੁਐਸਚਨ, ਤਿੰਨ ਚਾਰ ਕੁਐਸਚਨ ਬਹੁਤ ਮਾਇਨੇ ਰੱਖਦੇ ਆ, ਠੀਕ? ਇਕਨੋਮਿਕਸ ਦੇ ਆ ਰੱਖੇ ਆ ਆਲਰੇਡੀ। ਇਹ ਕੁਐਸਚਨ ਜੋ ਹੈ T C D O ਦਾ ਐਗਜ਼ਾਮ ਦੋ ਹਜ਼ਾਰ ਚੌਵੀ ਦਾ ਜੋ ਕਲਰਕ ਲੈਵਲ ਦਾ, ਉਹਦੇ ਵਿੱਚ ਇਕਨੋਮਿਕਸ ਦਾ ਕੁਐਸਚਨ ਆ ਰੱਖਿਆ ਹੈ। ਆਨਸਰ ਇਹਦਾ ਸੀ ਹੈ। ਪੁਆਇੰਟ ਕੀ ਹੈ? ਪੁਆਇੰਟ ਇਹ ਹੈ, economics is relevant, economics paper ਚ ਆਂਦੀ ਹੈ, ਤਾਂ ਤੁਹਾਨੂੰ ਤਿਆਰ ਕਰਨੀ ਚਾਹੀਦੀ ਹੈ। ਐਂਡ ਅਗਰ ਤੁਸੀਂ ਇਹ ਤਾਂ ਦੇਖੋ ਕਲਰਕ ਲੈਵਲ ਹੈ, ਠੀਕ? ਜੋ ਚੀਜ਼ ਤੁਹਾਨੂੰ ਐਕਸਾਈਜ਼ ਇੰਸਪੈਕਟਰ ਦੇ ਐਗਜ਼ਾਮ ਦੇ ਵਿੱਚ, ਐਕਸਾਈਜ਼ ਇੰਸਪੈਕਟਰ ਦਾ ਐਗਜ਼ਾਮ ਹੈ ਦੋ ਹਜ਼ਾਰ ਤੇਈ ਦਾ, ਜਿਸ ਲੈਵਲ ਦੇ ਕੁਐਸਚਨ ਦੋ ਹਜ਼ਾਰ ਤੇਈ ਵਿੱਚ ਐਕਸਾਈਜ਼ ਇੰਸਪੈਕਟਰ ਦੇ ਪੁੱਛੇ ਸੀ, ਉਸ ਲੈਵਲ ਦੇ ਸਵਾਲ ਦੋ ਹਜ਼ਾਰ ਚੌਵੀ ਵਿੱਚ ਕਲਰਕ ਲੈਵਲ ਪੁੱਛੇ ਹੈ। ਜੋ ਇੱਕ ਸਾਲ ਪਹਿਲਾਂ ਐਕਸਾਈਜ਼ ਇੰਸਪੈਕਟਰ ਦਾ ਲੈਵਲ ਸੀ, ਉਹ ਅੱਜ ਕਲਰਕ ਦਾ ਲੈਵਲ ਹੈ। ਤਾਂ ਜੋ ਅੱਜ ਸੀਨੀਅਰ ਅਸਿਸਟੈਂਟ ਦਾ ਲੈਵਲ ਹੈ, ਕੀ ਸੇਮ ਲੈਵਲ ਜਾਂ ਉਸ ਤੋਂ ਜ਼ਿਆਦਾ ਲੈਵਲ excise ਇੰਸਪੈਕਟਰ ਦਾ ਹੋਏਗਾ ਕਿ ਨਹੀਂ ਹੋਏਗਾ? ਕੀ ਮੇਰੀ ਗੱਲ ਲੌਜੀਕਲ ਹੈ? ਕੀ ਮੈਂ ਤੁਹਾਨੂੰ ਕੋਈ ਮਨ ਘੜਿਤ ਕਹਾਣੀ ਸੁਣਾ ਰਿਹਾ ਜਾਂ ਪ੍ਰੂਫ ਬੇਸਡ ਗੱਲ ਕਰ ਰਿਹਾ? ਤੁਸੀਂ ਐਸਐਸ ਬੋਰਡ ਦਾ ਪੈਟਰਨ ਦੇਖੋ, ਪੈਟਰਨ ਖੁਦ ਕਹਿ ਰਿਹਾ ਹੈ ਚਿੱਲਾ ਚਿੱਲਾ ਕੇ ਕਿ ਬਈ ਤਿਆਰ ਹੋ ਜਾਓ, ਕਨਸੈਪਚੁਅਲ ਕੁਐਸਚਨਸ ਪੜੋ, ਵਨ ਵਰਡ ਕੁਐਸਚਨਸ ਕਰਕੇ ਜੋ ਸਿੰਪਲ ਹੁੰਦੇ ਨਾ, ਉਹ ਸੀ ਐਚ ਐਸ ਐਲ ਦੇ ਕੁਐਸਚਨ ਉਠਾ ਕੇ ਲਗਾਤੇ ਟੀ ਸੀ ਐਸ ਦੇ ਤਾਂ ਤਿਆਰੀ ਹੋ ਗਈ, ਉਹ ਗੱਲ ਨਹੀਂ ਬਣਨੀ। ਕਨਸੈਪਟਸ ਪੜ੍ਹਨੇ ਪੈਣਗੇ, ਖਾਸ ਕਰਕੇ ਅਗਰ ਤੁਸੀਂ ਗਰੁੱਪ ਬੀ ਦੀ ਪੋਸਟ ਦੀ ਤਿਆਰੀ ਕਰ ਰਹੇ ਹੋ, ਨਾਇਬ ਤਹਿਸੀਲਦਾਰ ਦੀ, ਐਕਸਾਈਜ਼ ਇੰਸਪੈਕਟਰ ਦੀ ਤਿਆਰੀ ਕਰ ਰਹੇ ਹੋ, ਤਾਂ ਤੁਹਾਨੂੰ ਇਨ ਡੈਪਥ ਸਟੱਡੀ ਕਰਨੀ ਚਾਹੀਦੀ ਹੈ, ਠੀਕ ਹੈ? ਮੇਰਾ ਪੁਆਇੰਟ ਬਸ ਇੰਨਾ ਹੈ ਕਿ ਜਿੰਨੀ ਆਪਾਂ ਗੱਲਾਂ ਕੀਤੀਆਂ, ਉਹਦਾ ਨਿਸ਼ਕਰਸ਼ ਇਹ ਹੈ ਕਿ ਇਕਨੋਮਿਕਸ, ਐਨਵਾਇਰਮੈਂਟ, ਜੀਓਗ੍ਰਾਫੀ, ਜਿਸ ਨੂੰ ਤੁਸੀਂ ਪਹਿਲਾਂ ਨਿਗਲੈਕਟ ਕਰਦੇ ਸੀ, ਹੁਣ ਨਿਗਲੈਕਟ ਨਾ ਕਰਿਓ, ਕਿਉਂਕਿ ਇਹ ਰੈਲੇਵੈਂਟ ਹੈ ਜੀ, ਬਿਲਕੁਲ ਰੈਲੇਵੈਂਟ ਹੈ। ਹੋ ਸਕਦਾ ਐਗਜ਼ਾਮ 'ਚ ਬਹੁਤ ਸਾਰੇ ਕੁਐਸਚਨ ਆਉਣ, ਠੀਕ? ਪ੍ਰੂਫ ਬੇਸਡ ਗੱਲ ਕਰ ਰਿਹਾ ਅਗੇਨ। ਦੂਸਰੀ ਗੱਲ, ਕਨਸੈਪਚੁਅਲ ਕਲੈਰਿਟੀ ਬਹੁਤ ਜ਼ਰੂਰੀ ਹੈ, ਰੱਟਾ ਨਹੀਂ ਲੱਗੇਗਾ। ਕਨਸੈਪਚੁਅਲ ਕਲੈਰਿਟੀ ਲਿਆਣੀ ਬਹੁਤ ਬਹੁਤ ਜ਼ਰੂਰੀ ਹੈ ਅਗਰ ਇਹਨਾਂ ਨੂੰ ਸੋਲਵ ਕਰਨਾ ਹੈ। ਇਹਨਾਂ ਤਿੰਨਾਂ ਟੌਪਿਕਸ ਨੂੰ ਮਿਲਾ ਲਈਏ ਤਾਂ ਨੌ ਤੋਂ ਲੈ ਕੇ ਬਾਰਾਂ ਕੁਐਸਚਨਸ ਤੁਹਾਡੇ ਐਗਜ਼ਾਮ ਦੇ ਵਿੱਚ ਆ ਸਕਦੇ ਆ, ਠੀਕ? ਦੇਖੋ, ਇੱਕ ਐਗਜ਼ਾਮੀਨਰ ਨੇ ਖੁਦ ਮੈਂਸ਼ਨ ਕੀਤਾ ਹੈ ਐਗਜ਼ਾਮ ਦੇ ਵਿੱਚ, ਸਿਲੇਬਸ ਦੇ ਵਿੱਚ। ਦੂਸਰਾ, ਐਗਜ਼ਾਮ ਦੇ ਵਿੱਚ ਕੁਐਸਚਨਸ ਵੀ ਆ ਰੱਖੇ ਨੇ ਦਬਾ ਕੇ ਐਂਡ ਡਿਫਰੈਂਟ ਲੈਵਲ ਦੇ ਕੁਐਸਚਨ, ਐਂਡ ਹਰ ਸਾਲ ਕੁਐਸਚਨ ਦਾ ਲੈਵਲ ਵੀ ਇਨਕਰੀਜ਼ ਹੋ ਰਿਹਾ ਹੈ। ਤਾਂ ਇੱਥੋਂ ਕੀ ਸਮਝ ਆਉਂਦੀ ਹੈ ਕਿ ਤਿਆਰੀ ਕਰ ਲਓ ਐਂਡ ਦਬਾ ਕੇ ਤਿਆਰੀ ਕਰੋ, ਤਾਂ ਇਹੋ ਹੀ ਰਾਈਟ ਸਟ੍ਰੈਟਜੀ ਹੈ। ਰਾਈਟ ਸਟ੍ਰੈਟਜੀ ਮੇਰੇ ਹਿਸਾਬ ਦੇ ਨਾਲ ਕੀ ਹੈ? Don't follow shortcuts. Shortcuts ਦਾ ਇੱਥੇ ਮੇਰਾ ਮਤਲਬ ਕੀ ਹੈ? ਸ਼ਾਰਟਕਟਸ ਦਾ ਮਤਲਬ ਇਹ ਹੈ, ਵਨ ਲਾਈਨਰ ਕੁਐਸਚਨਸ ਦੀ ਪ੍ਰੈਕਟਿਸ ਕਰਕੇ ਆਪਣੇ ਆਪ ਨੂੰ ਬੇਵਕੂਫ ਬਣਾਉਣਾ ਬੰਦ ਕਰੋ। ਅੱਛੇ ਲੈਵਲ ਦੇ ਕੁਐਸਚਨਸ ਤਿਆਰ ਕਰੋ। ਅਗਰ ਤੁਸੀਂ ਐਕਸਾਈਜ਼ ਇੰਸਪੈਕਟਰ ਦੀ ਤਿਆਰੀ ਕਰ ਰਹੇ ਹੋ, ਕਲਰਕ ਦੀ ਕਰ ਰਹੇ ਹੋ, ਤਾਂ ਵਨ ਲਾਈਨਰ ਲਗਾ ਲਓ, ਕੋਈ ਦਿੱਕਤ ਨਹੀਂ ਹੈ। ਦੂਸਰਾ, ਬਹੁਤ ਸਾਰੇ ਕੋਚਿੰਗ ਵਾਲੇ ਤੁਹਾਨੂੰ ਕ੍ਰੈਸ਼ ਕੋਰਸਿਸ ਆਫਰ ਕਰਨਗੇ ਕਿ ਤੁਹਾਨੂੰ ਅਸੀਂ ਤੀਹ ਦਿਨਾਂ ਦੇ ਅੰਦਰ ਸਾਰਾ ਸਿਲੇਬਸ ਕੰਪਲੀਟ ਕਰਾ ਦਾਂਗੇ। ਐਸਾ ਨਹੀਂ ਹੁੰਦਾ। ਤਿਆਰੀ ਸਿਰਫ ਇੱਕ ਹੀ ਹੁੰਦੀ ਹੈ। ਚੋਚਲੇਬਾਜ਼ੀ ਬਹੁਤ ਕਰਦੇ ਹੋਣਗੇ, ਲੇਕਿਨ ਤਿਆਰੀ ਦਾ ਮਤਲਬ ਹਮੇਸ਼ਾ ਦੁਨੀਆ 'ਚ ਸਟੈਪ ਬਾय ਸਟੈਪ ਅਪਰੋਚ ਰਿਹਾ ਹੈ। ਅਗਰ ਤੁਸੀਂ ਬਿਗਨਰ ਹੋ, ਤੁਹਾਨੂੰ ਇੱਕ ਮਹੀਨੇ ਦੇ ਅੰਦਰ ਕੋਈ ਐਨਵਾਇਰਮੈਂਟ, ਇਕਨੋਮਿਕਸ, ਜੀਓਗ੍ਰਾਫੀ ਕਰਾਉਣ ਦਾ ਦਾਅਵਾ ਕਰੇ ਤਾਂ ਤੁਹਾਨੂੰ ਬੇਵਕੂਫ ਬਣਾ ਰਿਹਾ ਹੈ। ਸਟੈਪ ਬਾय ਸਟੈਪ ਅਪਰੋਚ ਹੁੰਦੀ ਹੈ। ਦਿਨ ਪ੍ਰਤੀ ਦਿਨ ਪਹਿਲਾਂ ਬੇਸਿਕ ਫਾਊਂਡੇਸ਼ਨ ਬਿਲਡ ਹੁੰਦੀ ਹੈ, then ਉਹਦੇ ਉੱਪਰ ਐਡਵਾਂਸ ਲੈਵਲ ਦੇ ਕਨਸੈਪਟ ਕੀਤੇ ਜਾਂਦੇ ਆ, ਫਿਰ ਐਮਸੀਕਿਊ ਪ੍ਰੈਕਟਿਸ ਕੀਤੀ ਜਾਂਦੀ ਹੈ। ਠੀਕ ਹੈ? ਤਾਂ ਕਿਤੋਂ ਵੀ ਤਿਆਰੀ ਕਰੋ ਤਾਂ ਪਹਿਲਾਂ ਦੇਖ ਲਓ ਕਿ ਉਹ ਐਗਜ਼ਾਮੀਨਰ ਤੁਹਾਨੂੰ ਜੋ ਤੁਹਾਨੂੰ ਤਿਆਰੀ ਕਰਵਾ ਰਿਹਾ ਹੈ, ਉਹ ਤੁਹਾਨੂੰ ਕਨਸੈਪਟ ਦੱਸ ਰਿਹਾ ਹੈ, ਕਿ ਉਹ ਤੁਹਾਨੂੰ ਅੱਛੇ ਲੈਵਲ ਦੇ ਕੁਐਸਚਨ ਕਰਾ ਰਿਹਾ ਜਾਂ ਵਨ ਲਾਈਨਰ ਕੁਐਸਚਨ ਕਰਾ ਕੇ ਤੁਹਾਨੂੰ ਖੁਸ਼ ਕਰ ਰਿਹਾ ਹੈ। ਤਿਆਰੀ ਜਿੱਥੋਂ ਮਰਜ਼ੀ ਕਰ ਲਓ, ਲੇਕਿਨ ਦੇਖ ਲਿਓ ਕਿ ਜੋ ਐਗਜ਼ਾਮ ਦਾ ਲੈਵਲ ਹੈ, ਕੀ ਉਸ ਲੈਵਲ ਨੂੰ ਮੀਟ ਕਰ ਰਿਹਾ ਹੈ ਜੋ ਤੁਹਾਡਾ ਮੈਂਟੋਰ ਹੈ। ਦੂਸਰੀ ਗੱਲ, ਲੈਵਲ ਇਨਕਰੀਜ਼ ਹੋ ਸਕਦਾ ਹੈ। ਐਸਾ ਕਿਉਂ? ਇਸ ਚੀਜ਼ ਦਾ ਪ੍ਰੂਫ ਦੇਣ ਵਾਸਤੇ ਮੈਂ P P S C ਦੇ ਕੁਝ ਓਲਡ ਪੇਪਰ ਲਵਾਂਗਾ, ਦੋ ਹਜ਼ਾਰ ਸੋਲਾਂ, ਸਤਾਰਾਂ, ਅਠਾਰਾਂ, ਅੱਜ ਤੋਂ ਪੰਜ ਜਾਂ ਦਸ ਸਾਲ ਪਹਿਲਾਂ ਦੇ ਜਿਹੜੇ ਕੁਐਸਚਨ ਹੈ ਇਕਨੋਮਿਕਸ, ਐਨਵਾਇਰਮੈਂਟ, ਜੀਓਗ੍ਰਾਫੀ ਦੇ, ਉਹਨਾਂ ਦਾ ਲੈਵਲ ਦਿਖਾ ਕੇ ਮੈਂ ਤੁਹਾਨੂੰ ਇਹ ਪ੍ਰੂਫ ਦੇਣਾ ਚਾਹੁੰਦਾ ਵਾਂ ਕਿ ਜੋ P P S C ਅੱਜ ਤੋਂ ਦਸ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਕੁਐਸਚਨ ਪੁੱਛਦੀ ਸੀ, ਕਿ P S S S B ਅੱਜ ਦੀ ਡੇਟ 'ਚ ਨਹੀਂ ਪੁੱਛ ਸਕਦੀ? P P S C ਤੋਂ ਤਾਂ ਮੋਟੀਵੇਸ਼ਨ ਲੈਂਦੀ ਨਾ P S S S B। ਤਾਂ ਦੇਖੋ, ਇਹ ਆਪਣੇ ਪੰਜਾਬ ਵਿੱਚ ਆਏ ਹੋਏ ਇਕਨੋਮਿਕਸ ਦੇ ਕੁਐਸਚਨ ਹੈ। ਇਕਨੋਮਿਕਸ ਦਾ ਕੁਐਸਚਨ ਹੈ ਐਂਡ ਇਹ P P S C ਨੇ ਪੁੱਛਿਆ ਹੈ। ਠੀਕ? ਕਨਸੈਪਚੁਅਲ ਕੁਐਸਚਨ ਹੈ, ਅੱਜ ਤੋਂ ਪੰਜ ਛੇ ਸਾਲ ਪਹਿਲਾਂ ਪੁੱਛਿਆ ਹੈ, ਤਾਂ ਅੱਜ P S S B ਨਹੀਂ ਪੁੱਛ ਸਕਦੀ? ਉਹਨਾਂ ਦਾ ਵੀ ਤਾਂ ਜ਼ਮੀਰ ਜਾਗੇਗਾ ਕਿ ਅਸੀਂ ਵੀ ਹੁਣ ਅੱਛੇ ਲੈਵਲ ਦੇ ਕੁਐਸਚਨ ਪੁੱਛਣੇ ਆ। ਕਿਉਂਕਿ ਇੱਕ ਵਾਰ ਕੀ ਹੋਇਆ, P S S B ਨੇ ਇੱਕ ਪੇਪਰ ਲਿਆ, ਤੁਹਾਨੂੰ ਉਹ ਪਤਾ ਹੋਊਗਾ ਕਹਾਣੀ, ਪਟਵਾਰੀ ਦਾ ਪੇਪਰ ਹੋਇਆ ਨਾ ਦੋ ਹਜ਼ਾਰ ਤੇਈ ਦਾ, ਦੋ ਹਜ਼ਾਰ ਤੇਈ ਦਾ ਪਟਵਾਰੀ ਦਾ ਪੇਪਰ ਹੋਇਆ, ਜਿਹਦੇ ਵਿੱਚ ਰਾਹ ਜਾਂਦੇ ਇਨਸਾਨ ਨੇ ਵੀ ਅੱਸੀ ਪਚਾਸੀ ਨੰਬਰ ਲੈ ਲਏ। ਲੋਕ ਨੱਬੇ ਮਾਰਕਸ ਤਾਂ ਇਦਾਂ ਹੀ ਚੱਕੀ ਫਿਰਦੇ ਸੀ। ਉਹ ਕਿਉਂ ਹੋ ਗਿਆ? ਐਗਜ਼ਾਮ ਦਾ ਲੈਵਲ ਇੰਨਾ ਜ਼ਿਆਦਾ ਘਟੀਆ ਸੀ, ਜਿੱਥੇ ਗਧਾ ਘੋੜਾ ਇੱਕ ਬਰਾਬਰ ਕਰਤਾ। ਇਹ ਪੇਪਰ ਨੇ ਅੱਛੇ ਸਟੂਡੈਂਟਸ ਦਾ ਨੁਕਸਾਨ ਕਰਤਾ। ਠੀਕ? ਤਾਂ ਇਸ ਚੀਜ਼ ਦੇ ਨਾਲ ਕੀ ਹੋਇਆ? ਇਸ ਤੋਂ ਬਾਅਦ P S S B ਦੀ ਅੱਖਾਂ ਖੁੱਲ ਗਈਆਂ। ਇਸ ਤੋਂ ਬਾਅਦ ਜਦੋਂ ਸੀਨੀਅਰ ਅਸਿਸਟੈਂਟ ਦਾ ਪੇਪਰ ਹੋਇਆ ਦੋ ਹਜ਼ਾਰ ਚੌਵੀ ਵਿੱਚ, ਤਾਂ ਉਹਨਾਂ ਨੇ ਦੱਸਤਾ ਕਿ ਅਸੀਂ ਵੀ ਅੱਛੇ ਲੈਵਲ ਦੇ ਕੁਐਸਚਨ ਪੁੱਛਾਂਗੇ।
ਅਸੀਂ ਜੋ ਹੈ ਵਨ ਲਾਈਨਰ ਕੁਐਸਚਨ ਪੁੱਛ ਕੇ ਪੰਜਾਬ ਦੀ ਕੱਟ ਆਫ ਨੂੰ ਇੰਨੀ ਹਾਈ ਨਹੀਂ ਕਰ ਦਾਂਗੇ ਕਿ ਸਿਲੈਕਸ਼ਨ ਲੈਣਾ ਮੁਸ਼ਕਲ ਹੋ ਜਾਏ ਅੱਛੇ ਅੱਛੇ ਸਟੂਡੈਂਟਸ ਦਾ, ਠੀਕ ਹੈ। ਸੋ ਪੁਆਇੰਟ ਇਹ ਹੈ ਕਿ ਹੋ ਸਕਦਾ ਹੈ ਕਿ ਪੀ ਟ੍ਰਿਪਲ ਐਸ ਬੀ ਆਪਣੇ ਆਪ ਨੂੰ ਚੇਂਜ ਕਰੇ, ਨਿਊ ਕਨਸੈਪਟਸ ਪੁੱਛੇ, ਜੋ ਕੁਐਸਚਨ ਕਦੀ ਪੁੱਛੇ ਨਹੀਂ ਗਏ, ਜੋ ਕਨਸੈਪਟ ਪੁੱਛੇ ਨਹੀਂ ਗਏ, ਅੱਜ ਦੀ ਡੇਟ 'ਚੋਂ ਪੁੱਛ ਲੇ ਐਂਡ ਲੈਵਲ ਵਧਾ ਕੇ ਪੁੱਛ ਲੇ, ਠੀਕ। ਇਹ ਕੁਐਸਚਨ ਅਗੇਨ ਇਕਨੋਮਿਕਸ ਦਾ ਹੈ, ਹਾਈ ਪਾਵਰ ਮਨੀ ਦਾ ਕਨਸੈਪਟ ਹੈ, ਬੱਚੇ ਪੜ੍ਹ ਚੁੱਕੇ ਆ ਸਾਡੇ, ਉਹਦੇ ਰਿਗਾਰਡਿੰਗ ਕੁਐਸਚਨ ਹੈ। ਪੀਪੀਐਸਸੀ ਨੇ ਅੱਜ ਤੋਂ ਛੇ ਸਾਲ ਬਾਅਦ ਪੁੱਛਿਆ, ਤਾਂ ਹੁਣ ਪੀ ਟ੍ਰਿਪਲ ਐਸ ਬੀ ਪੁੱਛ ਸਕਦਾ ਹੈ। ਇਹ ਕੁਐਸਚਨ ਇੰਡੀਅਨ ਜੀਓਗ੍ਰਾਫੀ ਦਾ ਹੈ, ਪਾਰਵਤੀ ਵੈਲੀ, ਨੁਬਰਾ ਵੈਲੀ, ਜ਼ੂਕੋ ਵੈਲੀ, ਜ਼ੋਹਰ ਵੈਲੀ, ਇੰਡੀਅਨ ਜੀਓਗ੍ਰਾਫੀ ਦਾ ਟੌਪਿਕ ਹੈ ਮੈਪਿੰਗ ਦਾ। ਤਾਂ ਇਹ ਕੁਐਸਚਨ ਪੀਪੀਐਸਸੀ ਨੇ ਪੁੱਛਿਆ ਹੈ ਐਂਡ ਅੱਜ ਦੀ ਡੇਟ ਵਿੱਚ ਪੀ ਟ੍ਰਿਪਲ ਐਸ ਬੀ ਲਈ ਰੈਲੇਵੈਂਟ ਹੈ। ਇਹ ਵਰਲਡ ਜੀਓਗ੍ਰਾਫੀ ਦਾ ਕੁਐਸਚਨ ਹੈ ਮੈਪਿੰਗ ਰਿਗਾਰਡਿੰਗ। ਤਾਂ ਮੈਪਿੰਗ ਪੀ ਟ੍ਰਿਪਲ ਐਸ ਬੀ ਨੇ ਆਲਰੇਡੀ ਦੱਸਤਾ ਹੈ, ਸੀਨੀਅਰ ਅਸਿਸਟੈਂਟ ਵਿੱਚ ਤਿੰਨ ਕੁਐਸਚਨ ਮੈਪਿੰਗ ਤੋਂ ਆਏ ਸੀ, ਤਾਂ ਤੁਸੀਂ ਮੈਪਸ ਨੂੰ ਪ੍ਰੋਪਰ ਤਿਆਰ ਕਰਨਾ ਹੈ। ਸੋ ਮੇਰਾ ਪੁਆਇੰਟ ਇਹੋ ਹੈ, ਅੱਛੀ ਤਿਆਰੀ ਕਰੋ। ਅੱਛੀ ਤਿਆਰੀ ਕਿਵੇਂ ਹੁੰਦੀ ਹੈ? ਕੋਈ ਵੀ ਟੌਪਿਕ ਹੈ, ਚਾਹੇ ਜਿਵੇਂ ਇਕਨੋਮਿਕਸ ਦਾ ਸਬਜੈਕਟ ਹੈ, ਉਹਦੇ ਜਿੰਨੇ ਵੀ ਇੰਪੋਰਟੈਂਟ ਸਿਲੇਬਸ ਦੇ ਅੰਦਰ ਕੀ ਸਬਜੈਕਟ ਦੇ ਰੱਖੇ ਨੇ, ਕੀ ਸਬ ਟੌਪਿਕਸ ਦੇ ਰੱਖੇ ਨੇ, ਉਹਨੂੰ ਤਿਆਰ ਕਰੋ। ਲਾਈਕ ਅਗਰ ਬੇਸਿਕਸ ਆਫ ਇਕਨੋਮਿਕਸ ਹੈ, ਇਹਦੇ ਵਿੱਚ different types of market, like perfect competition, ਇਹ ਉਹ ਡਿਮਾਂਡ ਐਂਡ ਸਪਲਾਈ the concept ਸਭ ਪੜਿਆ ਹੋਏ, ਨੈਸ਼ਨਲ ਇਨਕਮ ਪੜ੍ਹੀ ਹੋਏ, G D P, G N P, N N P, factor cost, market price, ਇਹ ਸਭ ਪਤਾ ਹੋਏ ਤੁਹਾਨੂੰ। Money and banking, banking system ਕਿਵੇਂ ਚੱਲਦਾ ਹੈ, ਨੈਸ਼ਨਲਾਈਜੇਸ਼ਨ ਆਫ ਬੈਂਕਿੰਗ ਕੀ ਚੀਜ਼ ਹੈ, ਸਮਾਲ ਫਾਈਨਾਂਸ ਬੈਂਕ ਤੇ ਪੇਮੈਂਟ ਬੈਂਕ 'ਚ ਕੀ ਫਰਕ ਹੈ, ਠੀਕ, ਮਨੀ ਸਪਲਾਈ ਕਿਸ ਪ੍ਰਕਾਰ ਨਾਲ ਕੰਮ ਕਰਦੀ ਹੈ, ਇਨਫਲੇਸ਼ਨ ਤਾਂ ਬਹੁਤ ਬਹੁਤ ਇੰਪੋਰਟੈਂਟ ਟੌਪਿਕ ਹੈ, ਰਿਵਰਸ ਰੈਪੋ, ਰੈਪੋ ਰੇਟ, ਇਹ ਸਭ ਕਿਵੇਂ ਕੰਮ ਕਰਦੇ ਨੇ, ਠੀਕ, ਫਿਸਕਲ ਪਾਲਿਸੀ, ਬਜਟ ਦੇਸ਼ ਦਾ ਕਿਵੇਂ ਬਣਦਾ ਹੈ, ਬ੍ਰਿਟਨ ਵੁੱਡ ਇੰਸਟੀਟਿਊਸ਼ਨ ਜਿਹਦੇ ਵਿੱਚੋਂ ਆਈਐਮਐਫ, ਵਰਲਡ ਬੈਂਕ ਦਾ ਜਨਮ ਹੋਇਆ, ਉਹ ਸੰਸਥਾਵਾਂ ਕਿਵੇਂ ਕੰਮ ਕਰਦੀਆਂ ਨੇ, balance of payment chapter already important ਹੈ, ਕੈਪੀਟਲ ਅਕਾਊਂਟ, ਕਰੰਟ ਅਕਾਊਂਟ, ਇਹ ਸਭ ਤੁਹਾਨੂੰ ਪਤਾ ਹੋਣੇ ਚਾਹੀਦੇ। ਐਗਰੀਕਲਚਰ, ਐਗਰੀਕਲਚਰ ਦੇ ਵਿੱਚ ਸਬਸਿਡੀਜ਼ ਕਿਵੇਂ ਕੰਮ ਕਰਦੀਆਂ ਨੇ, ਲੈਂਡ ਰਿਫਾਰਮ ਕਿਵੇਂ ਹੋਏ, ਠੀਕ, ਐਮਐਸਪੀ ਸਿਸਟਮ ਕਿਵੇਂ ਕੰਮ ਕਰਦਾ ਹੈ, ਐਮਐਸਪੀ ਨੂੰ ਅਪਰੂਵ ਕੌਣ ਕਰਦਾ ਹੈ, ਇੰਡਸਟਰੀਅਲ ਸੈਕਟਰ, ਇਹਦੇ ਵਿੱਚ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਕਿਵੇਂ ਕੰਮ ਕਰਦੀ ਹੈ, ਜਿਵੇਂ ਬਿਲਡ, ਓਨ, ਆਪਰੇਟ, ਟ੍ਰਾਂਸਫਰ, ਇਹ ਸਭ ਮਾਡਲ ਨੇ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ। ਡਿਸਇਨਵੈਸਟਮੈਂਟ ਕੀ ਚੀਜ਼ ਹੈ, ਸਮਝ ਰਹੇ ਹੋ? ਜਿਹੜਾ ਮੈਂਟੋਰ, ਜਿਹੜਾ ਕੋਚਿੰਗ ਵਾਲਾ ਤੁਹਾਨੂੰ ਇਕਨੋਮਿਕਸ ਦੇ ਇਹ ਸਾਰੇ ਟੌਪਿਕਸ ਪ੍ਰੋਪਰ ਥਰੋਲੀ ਕਰਾ ਦੇ, ਉਹ ਤੁਹਾਡੇ ਵਾਸਤੇ ਠੀਕ ਹੈ। Then environment ਦੇ essential topic like environment, ecology, ਇਹਦੇ ਵਿੱਚ ਤੁਹਾਨੂੰ ਇਕੋਲੋਜੀ, ਇਕੋਸਿਸਟਮ ਵਿੱਚ ਬਾਇਓ ਜੀਓ ਕੈਮੀਕਲ ਸਾਈਕਲ, ਇਹ biogeochemical cycle last time P P S C ਨੇ ਪੁੱਛਿਆ ਸੀ ਕਿ phosphorus cycle, nitrogen cycle, sedimentary cycle ਕਿਹੜਾ ਹੈ, ਇਹ ਸਭ ਪੁੱਛਿਆ ਹੈ। Ecological succession, ecological pyramids, biomes ਧਰਤੀ ਦੇ, ਯੂਟ੍ਰੋਫਿਕੇਸ਼ਨ ਇੱਕ ਇੰਪੋਰਟੈਂਟ ਕਨਸੈਪਟ ਹੈ, ਓਸ਼ਨ ਐਸਿਡਿਫਿਕੇਸ਼ਨ, ਕੋਰਲ ਰੀਫ, ਠੀਕ ਹੈ। ਐਨਵਾਇਰਮੈਂਟ ਦੇ ਇੰਪੋਰਟੈਂਟ ਟੌਪਿਕਸ ਹੈ, ਜੋ ਤੁਹਾਨੂੰ ਇਹ ਕਰਾ ਦੇ, ਤੁਸੀਂ ਉਹਦੇ ਕੋਲ ਤਿਆਰੀ ਕਰ ਲਿਓ, ਠੀਕ। Then pollution ਹੈ। ਲਾਸਟ ਟਾਈਮ ਨੋਇਜ਼ ਪੋਲਿਊਸ਼ਨ ਤੋਂ ਕੁਐਸਚਨ ਆਇਆ ਸੀ ਨਾ ਐਕਸਾਈਜ਼ ਇੰਸਪੈਕਟਰ ਚ, ਤਾਂ ਹੋ ਸਕਦਾ ਇਸ ਵਾਰੀ ਤੁਹਾਨੂੰ ਪੁੱਛ ਲੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਰਿਗਾਰਡਿੰਗ ਕੁਐਸਚਨ। ਹੋ ਸਕਦਾ ਕੁਐਸਚਨ ਵਾਟਰ ਪੋਲਿਊਸ਼ਨ ਤੋਂ ਆ ਜੇ, National Ganga River Cleaning Project, ਇਹ ਉਹ, ਇੱਥੋਂ ਕੁਐਸਚਨ ਬਣ ਜੇ, ਠੀਕ। ਬਾਇਓਡਾਇਵਰਸਿਟੀ, ਬਾਇਓਡਾਇਵਰਸਿਟੀ ਦੇ ਸਭ ਕੁਝ ਇੰਪੋਰਟੈਂਟ ਹੈ। Ramsar site, protected area, national park ਤੇ ਵਾਈਲਡ ਲਾਈਫ ਸੈਂਚੁਰੀ 'ਚ ਕੀ ਫਰਕ ਹੈ, I U C N ਕੀ ਚੀਜ਼ ਹੈ, ਸਾਈਟਸ ਕੀ ਚੀਜ਼ ਹੈ, C B D, ਇਹ ਉਹ, ਨੈਸ਼ਨਲ ਬਾਇਓਡਾਇਵਰਸਿਟੀ ਐਕਟ। ਤਾਂ ਇਹ ਬਹੁਤ ਸਾਰੇ ਐਸੈਂਸ਼ੀਅਲ ਟੌਪਿਕ ਹੈ। ਸਟੈਪ ਬਾय ਸਟੈਪ ਜੋ ਕੋਚਿੰਗ ਤੁਹਾਨੂੰ ਕਰਾ ਦੇ, ਉਹ ਤੋਂ ਕੋਚਿੰਗ ਲੈ ਲਓ, ਠੀਕ। Then climate change ਇੱਕ ਐਨਵਾਇਰਮੈਂਟ ਦਾ ਬਹੁਤ ਇੰਪੋਰਟੈਂਟ ਟੌਪਿਕ ਹੈ। ਉਹਦੇ ਅੰਦਰ ਜਿੰਨੇ ਵੀ ਪ੍ਰੋਟੋਕੋਲਸ ਨੇ, ਕਿਓਟੋ ਪ੍ਰੋਟੋਕੋਲ ਹੈ, ਗਲੋਬਲ ਐਨਵਾਇਰਮੈਂਟ ਫੈਸਿਲਿਟੀ ਹੈ, ਰੈੱਡ ਪਲੱਸ ਇਨੀਸ਼ੀਏਟਿਵ ਹੈ, ਗ੍ਰੀਨ ਹਾਊਸ ਇਫੈਕਟ ਕਿਵੇਂ ਕੰਮ ਕਰਦਾ ਹੈ, ਕਿਹੜੀ ਕਿਹੜੀ ਗ੍ਰੀਨ ਹਾਊਸ ਗੈਸਿਸ ਨੇ, ਠੀਕ, ਕਿਓਟੋ ਪ੍ਰੋਟੋਕੋਲ 'ਚ ਕਿਹੜੀ ਗ੍ਰੀਨ ਹਾਊਸ ਗੈਸ ਕਵਰ ਹੈ, ਪੈਰਿਸ ਸਮਿਟ ਕੀ ਚੀਜ਼ ਹੈ, ਜਿਹੜੀ ਰੀਸੈਂਟ ਕਾਨਫਰੰਸ ਆਫ ਪਾਰਟੀ ਹੋਈ ਉਹਦੇ ਅੰਦਰ ਕੀ ਕੁਝ ਹੋਇਆ। ਜਿਹੜਾ ਕੋਚਿੰਗ ਵਾਲਾ ਤੁਹਾਨੂੰ ਇਹ ਸਭ ਸਟੈਪ ਬਾय ਸਟੈਪ ਪ੍ਰੋਪਰ ਦੱਸ ਦੇ ਡਿਟੇਲ ਵਿੱਚ, ਉਹ ਤੋਂ ਕੋਚਿੰਗ ਲੈ ਲਿਓ, ਠੀਕ। Then ਜਿੰਨੀਆਂ ਵੀ ਐਨਵਾਇਰਮੈਂਟ, ਵਾਤਾਵਰਨ ਦੇ ਸੰਬੰਧਿਤ ਆਰਗੇਨਾਈਜੇਸ਼ਨ ਨੇ, ਸੰਸਥਾਵਾਂ ਨੇ, ਉਹਨਾਂ ਬਾਰੇ ਤੁਹਾਨੂੰ ਕੋਈ ਦੱਸ ਦੇ ਕਿ N G T, Wildlife Trust of India, Zoo Authority, National Board for Wildlife, ਇਹਦੇ ਬਾਰੇ ਦੱਸ ਦੇ, ਉੱਤੋਂ ਕੋਚਿੰਗ ਲੈ ਲਿਓ। ਮੇਰਾ ਪੁਆਇੰਟ ਇਹ ਹੈ ਕਿ ਸਿਲੇਬਸ ਨੂੰ ਪ੍ਰੋਪਰ ਕਵਰ ਕਰਨਾ ਹੈ। ਜਿੱਥੋਂ ਮਰਜ਼ੀ ਕਵਰ ਕਰ ਲਓ, ਚਾਹੇ ਕਿਸੇ ਬੁੱਕ ਤੋਂ ਕਵਰ ਕਰ ਲਓ, ਕੋਚਿੰਗ ਤੋਂ ਕਵਰ ਕਰ ਲਓ, ਕੋਈ ਦਿੱਕਤ ਨਹੀਂ ਹੈ, ਲੇਕਿਨ ਸਾਰਾ ਸਿਲੇਬਸ ਕਵਰ ਕਰੋ। ਜਿੰਨੀ ਵੀ ਅੰਤਰਰਾਸ਼ਟਰੀ ਸੰਸਥਾਵਾਂ ਨੇ, ਕਨਵੈਨਸ਼ਨਸ ਨੇ, ਪ੍ਰੋਪਰ ਵੇ ਨਾਲ ਸਾਰੀਆਂ ਕਨਵੈਨਸ਼ਨ ਕੋਈ ਤੁਹਾਨੂੰ ਯਾਦ ਕਰਾ ਦੇ, ਉਹ ਤੋਂ ਕੋਚਿੰਗ ਲੈ ਲਿਓ, ਠੀਕ। ਇਹ ਸਭ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈ, ਸਿਲੇਬਸ ਹੈ ਸਿੰਪਲ, ਸਭ ਨੂੰ ਪਤਾ ਹੈ। ਪੁਆਇੰਟ ਇਹ ਹੈ ਕਿ ਸਿਲੇਬਸ ਨੂੰ ਥਰੋਲੀ ਕਵਰ ਕਰਨਾ ਹੈ। ਪੁਆਇੰਟ ਬਾय ਪੁਆਇੰਟ ਸਿਲੇਬਸ ਨੂੰ ਕਵਰ ਕਰੋਗੇ ਤਾਂ ਹੀ ਸਿਲੈਕਸ਼ਨ ਹੋਏਗਾ। ਸਿਲੈਕਟਿਵ ਰੀਡਿੰਗ ਨਹੀਂ ਕਰਨੀ। ਪਹਿਲਾਂ ਕੀ ਸੀ, ਸਿਲੈਕਟਿਵ ਰੀਡਿੰਗ ਦਾ ਬੜਾ ਸਟ੍ਰੈਟਜੀ ਬਣਾਈ ਜਾਂਦੀ ਸੀ ਕਿ ਸਮਾਰਟ ਵਰਕ ਦੇ ਨਾਮ ਤੇ ਕੀ ਕੀਤਾ ਜਾਂਦਾ ਸੀ, ਕੁਝ ਗਿਣੇ ਚੁਣੇ ਟੌਪਿਕ ਕਰ ਲੈਂਦੇ ਸੀ। ਅੱਜ ਦੀ ਡੇਟ 'ਚ ਇਵੇਂ ਨਹੀਂ ਚੱਲਦਾ। ਅੱਜ ਤੁਸੀਂ ਕਰੋਗੇ, ਪ੍ਰੋਪਰ ਸਿਲੇਬਸ ਨੂੰ ਕਵਰ ਨਹੀਂ ਕਰੋਗੇ, ਤਾਂ ਹੋਏਗਾ ਕਿ ਐਗਜ਼ਾਮ ਵਿੱਚ ਜਾ ਕੇ ਸ਼ੌਕ ਲੱਗੇਗਾ। ਤੁਸੀਂ ਜਿਹੜਾ ਟੌਪਿਕ ਛੱਡ ਕੇ ਚਲੇ ਗਏ, ਐਗਜ਼ਾਮੀਨਰ ਨੇ ਸਵਾਲ ਉਹ 'ਚ ਪਾ ਲਿਆ, ਹੁਣ ਕੀ ਧਰਨਾ ਲਗਾਓਗੇ? ਕੁਝ ਨਹੀਂ ਕਰ ਸਕਦੇ, ਠੀਕ ਹੈ। ਉਹ ਮਾਰਕਸ ਚਲਾ ਗਿਆ, ਨੈਗੇਟਿਵ ਮਾਰਕਿੰਗ ਦੇ ਦੇਗਾ, ਕੱਟ ਆਫ ਤੋਂ ਬਾਹਰ ਕਰ ਦੇਗਾ। ਫਿਰ ਦੋ ਸਾਲ ਵੇਟ ਕਰਨਾ ਪਏਗਾ ਕਿ ਐਕਸਾਈਜ਼ ਇੰਸਪੈਕਟਰ ਆਏ। ਦੋ ਹਜ਼ਾਰ ਤੇਈ ਵਿੱਚ ਹੋਇਆ ਸੀ ਨਾ, ਹੁਣ ਦੋ ਹਜ਼ਾਰ ਪੱਚੀ ਚ ਹੋਏਗਾ। ਦੋ ਸਾਲ ਦੀ ਵੇਟ ਲੱਗਦੀ ਹੈ ਐਗਜ਼ਾਮਸ ਦੀ।
ਤਾਂ ਅਗਰ ਤੁਸੀਂ ਦੋ ਚਾਰ ਟੌਪਿਕ ਛੱਡ ਤੇ ਕੁਐਸਚਨ ਉਹਦੇ ਵਿੱਚੋਂ ਆ ਗਿਆ, ਕਟ ਆਫ ਤੋਂ ਤਿੰਨ ਚਾਰ ਨੰਬਰ ਤੋਂ ਪਿੱਛੇ ਰਹਿ ਗਏ, ਤਾਂ ਇਹ ਚੀਜ਼ ਤੁਹਾਨੂੰ ਦੋ ਤੋਂ ਤਿੰਨ ਸਾਲ ਪਿੱਛੇ ਲੈ ਜਾਏਗੀ। ਇੰਨਾ ਰਿਸਕ ਨਾ ਲਓ। ਸਾਰੇ ਸਿਲੇਬਸ ਨੂੰ ਸਟੈਪ ਬਾय ਸਟੈਪ ਕਨਸੈਪਚੁਅਲ ਤੇ ਫੈਕਚੁਅਲ ਨੂੰ ਬੈਲੈਂਸ ਕਰਦੇ ਹੋਏ ਕਵਰ ਕਰੋ। ਓਕੇ, ਠੀਕ। ਅਗੇਨ ਇੰਡੀਅਨ ਜੀਓਗ੍ਰਾਫੀ ਦੇ ਜੋ ਮੋਸਟ ਇੰਪੋਰਟੈਂਟ ਮੋਸਟ ਇੰਪੋਰਟੈਂਟ ਕੀ ਇਹੋ ਟੌਪਿਕਸ ਹੁੰਦੇ ਨੇ। ਲਾਈਕ ਅਗਰ ਤੁਸੀਂ ਇੰਡੀਅਨ ਜੀਓਗ੍ਰਾਫੀ ਸਟਾਰਟ ਕਰੋਗੇ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਬੇਸਿਕਸ ਦੱਸੇ ਜਾਣਗੇ ਕਿ ਇੰਡੀਅਨ ਇੰਡੀਆ ਦਾ ਹਾਈ ਜੋ ਸਭ ਤੋਂ ਨਦਰਨ ਮੋਸਟ ਪੁਆਇੰਟ ਕਿਹੜਾ ਹੈ, ਸਦਰਨ ਮੋਸਟ ਪੁਆਇੰਟ ਕਿਹੜਾ ਹੈ, ਏਰੀਆ ਕਿੰਨਾ ਹੈ, ਦੁਨੀਆ ਦੇ ਹਿਸਾਬ ਦੇ ਨਾਲ ਏਰੀਆ ਕਿੰਨਾ ਹੈ, ਧਰਤੀ ਦੇ ਹਿਸਾਬ ਨਾਲ ਏਰੀਆ ਕਿੰਨਾ ਹੈ। ਫਿਰ ਅਸੀਂ ਫਿਜ਼ੀਕਲ ਫੀਚਰ ਪੜ੍ਹਦੇ ਹਾਂ, ਹਿਮਾਲਿਆ ਪੜਾਂਗੇ, ਟਰਾਂਸ ਹਿਮਾਲਿਆ ਪੜਾਂਗੇ, then ਉਹਦੇ ਨੀਚੇ ਆਪਣਾ ਹਿਮਾਲਿਅਨ ਰੇਂਜਿਸ ਨੂੰ ਪੜਾਂਗੇ, ਉਹਦੇ ਅੰਦਰ ਜਿੰਨੀ ਵੀ ਮਾਊਂਟੇਨ ਰੇਂਜਿਸ ਹੈ, ਵੈਲੀਜ਼ ਨੇ, ਸਭ ਨੂੰ ਪੜਾਂਗੇ ਡਿਟੇਲ ਵਿੱਚ। ਠੀਕ। ਪੰਜਾਬ ਹਿਮਾਲਿਆ ਤੇ ਗੜਵਾਲ ਹਿਮਾਲਿਆ 'ਚ ਕੀ ਫਰਕ ਹੈ, ਪੰਜਾਬ ਹਿਮਾਲਿਆ ਵਿੱਚ ਕਸ਼ਮੀਰ ਵਿੱਚ ਕਰੇਵਾ ਮਿਲਦੇ ਆ, ਕਰੇਵਾ ਕੀ ਚੀਜ਼ ਹੈ, ਮੋਰੇਨਸ ਕੀ ਚੀਜ਼ ਹੈ, ਸਭ ਪੜਾਂਗੇ। ਭਾਰਤ ਦੇ ਅੰਦਰ ਜੋ ਗ੍ਰੇਟ ਇੰਡੀਅਨ ਪਲੇਨਸ ਮਿਲਦੇ ਆ, ਉਹਨੂੰ ਪੜਾਂਗੇ। ਪੈਨਿਨਸੂਲਰ ਇੰਡੀਆ, ਜਿਹਦੇ ਵਿੱਚ ਅਰਾਵਲੀ, ਸਤਪੂੜਾ, ਵਿੰਧਿਆਸ, ਕਾਰਡੇਮਮ ਹਿੱਲ, ਵੈਸਟਰਨ ਘਾਟ, ਈਸਟਰਨ ਘਾਟ, ਉਹ ਸਭ ਪੜ੍ਹਦੇ ਆ। ਠੀਕ। ਕੋਸਟਲ ਰੀਜਨ ਸਾਡਾ ਵੈਸਟਰਨ ਘਾਟ ਐਂਡ ਈਸਟਰਨ ਘਾਟ ਹੈ, ਜਿਹਦੇ ਵਿੱਚ ਮਾਲਾਬਾਰ ਕੋਸਟ, ਠੀਕ, ਸਭ ਕੁਝ ਆਏਗਾ, ਕੋਰੋਮੰਡਲ ਕੋਸਟ, ਨਦਰਨ ਸਰਕਾਰ, ਇਹ ਉਹ। ਆਈਲੈਂਡਸ ਅੰਡੇਮਾਨ ਨਿਕੋਬਾਰ ਐਂਡ ਲਕਸ਼ਦੀਪ ਨੂੰ ਪੜਾਂਗੇ ਕਿ ਦਸ ਡਿਗਰੀ ਚੈਨਲ ਕਿਹਨੂੰ ਸੈਪਰੇਟ ਕਰਦਾ ਹੈ, ਗਿਆਰਾਂ ਡਿਗਰੀ ਚੈਨਲ ਕਿਹਨੂੰ ਸੈਪਰੇਟ ਕਰਦਾ ਹੈ, ਮਾਲਦੀਵ ਤੇ ਗ੍ਰੇਟ ਨਿਕੋਬਾਰ ਦੇ ਵਿੱਚ, ਮਾਲਦੀਵ ਐਂਡ ਲਕਸ਼ਦੀਪ ਦੇ ਵਿੱਚ ਕਿਹੜਾ ਚੈਨਲ ਹੈ ਜੋ ਸੈਪਰੇਟ ਕਰੇਗਾ। ਇਹ ਸਭ ਇੰਪੋਰਟੈਂਟ ਹੈ ਐਗਜ਼ਾਮ ਦੇ ਲਈ। ਆਲਰੇਡੀ ਅੰਡੇਮਾਨ ਨਿਕੋਬਾਰ ਆਈਲੈਂਡ ਤੋਂ ਸਵਾਲ ਆ ਚੁੱਕੇ ਹੈ। Then Bharat ਦੀ ਜਿੰਨੀਆਂ ਵੀ ਨਦੀਆਂ ਨੇ ਹਿਮਾਲਯਨ ਤੇ ਪੈਨਿਨਸੂਲਰ, ਉਹਨੂੰ ਪੜਿਆ ਜਾਂਦਾ ਹੈ। ਜੋ ਜੋ ਕੋਚਿੰਗ ਵਾਲਾ ਤੁਹਾਨੂੰ ਜੀਓਗ੍ਰਾਫੀ ਸਿਸਟਮੈਟਿਕ ਵੇ ਨਾਲ ਕਵਰ ਕਰਾ ਦੇ, ਸਟੈਪ ਬਾय ਸਟੈਪ ਦੱਸੇ ਕਿ ਗੰਗਾ ਸਿਸਟਮ ਕਿਵੇਂ ਬਣਿਆ, ਗੰਗਾ ਸਿਸਟਮ ਬ੍ਰਹਮਪੁੱਤਰਾ ਨਾਲ ਕਿਵੇਂ ਮੈਚ ਕਰਦਾ ਹੈ, ਗੋਦਾਵਰੀ ਦਾ ਰਿਵਰ ਸਿਸਟਮ, ਨਰਮਦਾ ਦਾ ਰਿਵਰ ਸਿਸਟਮ ਕੀ ਫਰਕ ਹੈ, ਪੈਨਿਨਸੂਲਰ ਰਿਵਰ ਨੂੰ ਅਲੱਗ ਪੜਾਏ, ਹਿਮਾਲਯਨ ਨੂੰ ਡਿਟੇਲ ਵਿੱਚ ਅਲੱਗ ਪੜਾਏ, ਨਾਲ ਹੀ ਵਾਟਰਫਾਲਸ ਵੀ ਦੱਸਦੇ, ਗਲੇਸ਼ੀਅਰਸ ਵੀ ਦੱਸਦੇ, ਮਾਊਂਟੇਨ ਪਾਸਿਸ ਵੀ ਦੱਸਦੇ, ਉਹਦੇ ਕੋਲੋਂ ਤੁਸੀਂ ਪੜ੍ਹ ਲਿਓ। ਠੀਕ। ਹੁਣ ਲਾਈਕ ਇੰਡੀਅਨ ਕਲਾਈਮੇਟ ਹੈ, ਉਹਦੇ ਵਿੱਚ ਮੌਨਸੂਨ ਸਿਸਟਮ ਕਿਵੇਂ ਕੰਮ ਕਰਦਾ ਹੈ, ਐਲ ਨੀਨੋ ਕੀ ਚੀਜ਼ ਹੈ, ਲਾ ਨੀਨਾ ਕੀ ਚੀਜ਼ ਹੈ, ਇੰਡੀਅਨ ਓਸ਼ਨ ਡਾਈਪੋਲ ਕੀ ਚੀਜ਼ ਹੈ, ਜਿੱਥੋਂ ਆਲਰੇਡੀ ਪੀਪੀਐਸਸੀ ਨੇ ਸਵਾਲ ਪੁੱਛ ਰੱਖੇ ਨੇ ਨਾਇਬ ਤਹਿਸੀਲਦਾਰ ਦੇ ਵਿੱਚ, ਜਾ ਕੇ ਦੇਖ ਲਿਓ। ਤਾਂ ਕੀ ਉਹ ਚੀਜ਼ ਪੀ ਟ੍ਰਿਪਲ ਐਸ ਬੀ ਨਹੀਂ ਰਿਪੀਟ ਕਰ ਸਕਦੀ? ਜ਼ਰੂਰ ਕਰ ਸਕਦੀ ਹੈ, ਕਿਉਂਕਿ ਸੇਮ ਦੇਸ਼, ਸੇਮ ਸੂਬਾ ਹੈ, ਸਟੇਟ ਹੈ, ਦੋ ਆਰਗੇਨਾਈਜੇਸ਼ਨ ਹੈ, ਇੱਕ ਦੂਸਰੇ ਤੋਂ ਜ਼ਰੂਰ ਮੋਟੀਵੇਸ਼ਨ ਲੈਂਦੇ ਹੋਣਗੇ। ਠੀਕ। Then Bharat ਦੀ ਜਿੰਨੀਆਂ ਵੀ ਸੋਇਲਸ ਨੇ, ਉਹ ਵੀ ਜੀਓਗ੍ਰਾਫੀ ਦਾ ਇੰਪੋਰਟੈਂਟ ਟੌਪਿਕ ਹੈ, ਐਂਡ ਸੋਇਲਸ ਬਹੁਤ ਇੰਪੋਰਟੈਂਟ ਟੌਪਿਕ ਹੈ।
ਗੱਲ ਕੀ ਹੈ ਕਿ ਤਿਆਰੀ ਹੁਣ ਕਰਨੀ ਹੈ ਤਗੜੀ। ਇਹ ਉਹ ਦੌਰ ਨਹੀਂ ਰਿਹਾ ਕਿ ਤੁਸੀਂ ਵਨ ਵਰਡ ਕੁਐਸਚਨਸ ਕਰਕੇ, ਪੋਲਿਟੀ, ਮਾਡਰਨ ਹਿਸਟਰੀ ਪੜ੍ਹ ਕੇ, ਥੋੜੀ ਬਹੁਤ ਪੰਜਾਬ ਜੀਕੇ ਪੜ੍ਹ ਕੇ ਐਗਜ਼ਾਮ ਕਰੈਕ ਕਰ ਲੋਗੇ। ਐਗਜ਼ਾਮ ਦੇ ਲੈਵਲ ਵੱਧਦੇ ਜਾ ਰਹੇ ਨੇ ਦਿਨੋਂ ਦਿਨ, ਉਹ ਅਸੀਂ ਪ੍ਰੂਫ ਬੇਸਡ ਦੇਖ ਲਿਆ। ਸੋ ਤਿਆਰੀ ਅੱਛੀ ਹੋਣੀ ਚਾਹੀਦੀ ਹੈ। ਇਹਦੇ ਵਿੱਚ ਜੋ Pratap Academy ਹੈ, ਉਹਦੇ ਫ੍ਰੀ ਇਨੀਸ਼ੀਏਟਿਵਸ ਨੇ ਕੁਝ ਜੋ ਤੁਹਾਡੇ ਕੰਮ ਆ ਸਕਦੇ ਨੇ। ਜਿਵੇਂ ਮੈਂ ਗੇਮ ਚੇਂਜਰ ਸੀਰੀਜ਼ ਆਲਰੇਡੀ ਕਰ ਚੁੱਕਿਆ Pratap Academy ਦੇ, ਤੁਸੀਂ YouTube channel ਤੇ ਜਾਇਓ, ਪਲੇਲਿਸਟ ਮਿਲੇਗੀ ਗੇਮ ਚੇਂਜਰ ਸੀਰੀਜ਼। ਇਹਦੇ ਵਿੱਚ ਟੋਟਲ ਇਕਵੰਜਾ ਕਲਾਸਿਸ ਨੇ ਐਂਡ ਪ੍ਰੂਫ ਦੇ ਰੱਖਿਆ ਹੈ। P P S C ਦਾ ਐਗਜ਼ਾਮ ਹੋਇਆ, ਉਹਦੇ ਵਿੱਚ as it is, word by word ਸਾਰੇ ਕੁਐਸਚਨ ਐਨਵਾਇਰਮੈਂਟ, ਇਕਨੋਮਿਕਸ, ਜੀਓਗ੍ਰਾਫੀ ਦੇ ਜੋ ਸਾਡੀ ਗੇਮ ਚੇਂਜਰ ਸੀਰੀਜ਼ ਹੈ ਉਹਦੇ ਵਿੱਚੋਂ ਆਏ ਨੇ, ਜਾ ਕੇ ਤੁਸੀਂ ਦੇਖ ਸਕਦੇ ਹੋ। ਉਸ ਤੋਂ ਇਲਾਵਾ ਮੈਂ ਚਾਲੀ ਕਲਾਸਿਸ YouTube ਤੇ ਅਲੱਗ ਤੋਂ ਲਗਾਈਆਂ ਨੇ, ਜੀਕੇ, ਜੀਐਸ ਦੇ ਐਮਸੀਕਿਊ ਦੀਆਂ ਕੁਐਸਚਨ ਦੀਆਂ, ਮੌਕ ਟੈਸਟ ਲਗਾਏ ਨੇ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਇੱਕਦਮ ਐਗਜ਼ਾਮ ਦੇ ਰੈਲੇਵੈਂਟ ਨੇ, ਐਗਜ਼ਾਮ ਦਾ ਲੈਵਲ ਕਵਰ ਕਰਦੇ ਨੇ। ਉਸ ਤੋਂ ਇਲਾਵਾ ਅਗਰ ਤੁਸੀਂ ਤਿਆਰੀ ਕਰਨੀ ਹੈ, ਤਿਆਰੀ ਕਰਨ ਵਾਸਤੇ ਮੈਂ ਤੁਹਾਨੂੰ ਦੋ ਹੀ ਸਲਾਹਾਂ ਦੇਵਾਂਗਾ। ਜਾਂ ਤਾਂ ਤੁਸੀਂ ਬੁੱਕਸ ਨੂੰ ਰੈਫਰ ਕਰੋ, ਬੁੱਕਸ ਰੈਫਰ ਕਰੋ, ਅੱਛੀ ਰੈਪਿਊਟੇਟਡ ਬੁੱਕਸ ਨੇ, ਹਰ ਤੁਹਾਨੂੰ ਵੀ ਪਤਾ ਹੈ ਹਰ ਇੱਕ ਜੋ ਸਬਜੈਕਟ ਹੈ ਉਹਦੀ ਫੇਮਸ ਬੁੱਕਸ ਨੇ, ਉਹਨਾਂ ਨੂੰ ਥਰੋਲੀ ਪੜ੍ਹ ਲਓ, ਪ੍ਰੀਵੀਅਸ ਈਅਰ ਕੁਐਸਚਨ ਲਗਾ ਲਓ, ਠੀਕ। ਅਗਰ ਲੇਕਿਨ ਜੋ ਇਹ ਚੀਜ਼ ਹੈ ਇਹਦੇ ਵਿੱਚ ਕੀ ਹੈ, ਤੁਸੀਂ ਕੀ ਹੈ, ਤੁਸੀਂ ਮੇਬੀ ਤੁਸੀਂ ਕਨਫਿਊਜ਼ ਹੋ ਜਾਓ, ਕਿਉਂਕਿ ਜੋ ਪਹਿਲੀ ਵਾਰ ਤਿਆਰੀ ਕਰਦਾ ਉਹਨੂੰ ਪਤਾ ਨਹੀਂ ਲੱਗਦਾ ਕਨਸੈਪਟ ਦਾ, ਮੇਬੀ ਇਹ ਤੁਹਾਡਾ ਟਾਈਮ ਜ਼ਿਆਦਾ ਖਾ ਜੇ। ਜੋ ਖੁਦ ਤਿਆਰੀ ਕਰੋਗੇ ਤਾਂ ਸਮਝਣ 'ਚ ਦਿੱਕਤ ਵੀ ਆਏਗੀ। ਸੇਮ ਕੰਮ ਜੋ ਹੈ ਸਾਡਾ ਸਿਲੈਕਸ਼ਨ ਬੈਚ ਤੁਹਾਨੂੰ ਕਾਫੀ ਮਦਦ ਕਰ ਸਕਦਾ ਹੈ। ਸਿਲੈਕਸ਼ਨ ਬੈਚ ਵਿੱਚ ਸਾਰੇ ਟੌਪਿਕ, ਚਾਹੇ environment, economics, geography, history, polity, Punjab G K, reasoning ਤਾਂ ਫ੍ਰੀ ਆਫ ਕਾਸਟ ਹੈ, ਕੁਆਂਟੀਟੇਟਿਵ ਐਪਟੀਟਿਊਡ, ਇੰਗਲਿਸ਼ ਗ੍ਰਾਮਰ, ਸਭ ਕੁਝ ਸਿਲੈਕਸ਼ਨ ਬੈਚ ਕਵਰ ਕਰਾ ਦਿੰਦਾ ਹੈ ਐਂਡ ਥਰੋਲੀ ਕਵਰ ਕਰਾਏਗਾ। ਜੋ ਹੁਣ ਤੁਸੀਂ ਕਹੋਗੇ, ਸਰ, ਕੋਰਸ ਲੈਣ ਦਾ ਬੈਨੀਫਿਟ ਕੀ ਹੈ? ਕੋਰਸ ਲੈਣ ਦਾ ਬੈਨੀਫਿਟ ਇਹ ਹੈ ਕਿ ਜੋ ਕੋਈ ਅੱਛਾ ਟੀਚਰ ਹੁੰਦਾ ਹੈ, ਮੈਂ ਜੀਐਸ ਦੇ ਟੀਚਰ ਦੀ ਗੱਲ ਕਰਦਾ, ਕਿ ਸੋਚੋ ਕਿ ਬੁੱਕ ਤਾਂ ਸੇਮ ਹੈ, ਇਨਫੋਰਮੇਸ਼ਨ ਤਾਂ ਬੁੱਕ ਦੇ ਵਿੱਚ ਵੀ ਦੇ ਰੱਖੀ ਹੈ, ਫਿਰ ਟੀਚਰ ਦੀ ਜ਼ਰੂਰਤ ਕੀ ਹੁੰਦੀ ਹੈ? ਜੋ ਜੀਐਸ ਦਾ ਟੀਚਰ ਹੈ ਨਾ, ਅਗਰ ਇੱਕ ਸਟੂਡੈਂਟ, ਇੱਕ ਨਾਦਾਨ ਸਟੂਡੈਂਟ ਮਰ ਮਰਾ ਕੇ ਇੱਕ ਬੁੱਕ ਨੂੰ ਪੜ੍ਹੇਗਾ, ਹੈ ਨਾ, ਜੋ ਜੀਐਸ ਦਾ ਟੀਚਰ ਹੈ ਉਹ ਦਸ ਬੁੱਕਸ ਨੂੰ ਰੈਫਰ ਕਰੇਗਾ ਘੱਟੋ ਘੱਟ। ਉਹਦੇ ਨਾਲ ਉਹ ਦੁਨੀਆ ਜਹਾਨ ਦੇ ਘੱਟੋ ਘੱਟ ਦਸ ਹਜ਼ਾਰ ਪ੍ਰੀਵੀਅਸ ਈਅਰ ਕੁਐਸਚਨਸ ਦਾ ਐਨਾਲਿਸਿਸ ਕਰੇਗਾ। ਉਹ ਸਾਰੀ ਚੀਜ਼ ਦਾ ਉਹ ਸਾਰ ਸਾਰ ਨਿਕਾਲ ਕੇ, ਇੱਕਦਮ ਜੋ ਕਰਕਸ ਹੈ ਉਹਨੂੰ ਨਿਕਾਲ ਕੇ, ਉਹਨੂੰ ਸਿੰਪਲੀਫਾਈ ਕਰਕੇ, ਇੰਨਾ ਸਿੰਪਲੀਫਾਈ ਕਰਕੇ ਕਿ ਇੱਕ ਬੱਚਾ ਬਿਗਨਰ ਸਮਝ ਪਾਏ, ਉਹ ਤੁਹਾਨੂੰ ਕਰਾ ਦੇਗਾ, ਠੀਕ ਹੈ। ਐਂਡ ਜੋ ਕੰਮ ਇੱਕ ਨਾਰਮਲ ਨਾਦਾਨ ਸਟੂਡੈਂਟ ਇੱਕ ਘੰਟੇ 'ਚ ਕਰੇਗਾ, ਸੇਮ ਕੰਮ ਅਗਰ ਤੁਸੀਂ ਟੀਚਰ ਦੀ ਗਾਈਡੈਂਸ 'ਚ ਕਰਦੇ ਹੋ, ਕੰਮ ਤੁਹਾਡਾ ਦਸ ਮਿੰਟ 'ਚ ਹੋ ਜਾਏਗਾ, ਠੀਕ ਹੈ? ਤਾਂ ਤੁਹਾਡੇ ਸਮੇਂ ਬਚਾਏਗਾ, ਤੁਹਾਨੂੰ ਗਾਈਡ ਕਰੇਗਾ, ਤੁਹਾਨੂੰ ਮੋਟੀਵੇਟ ਕਰੇਗਾ, ਤੁਹਾਨੂੰ ਇਹ ਵੀ ਦੱਸੇਗਾ ਕਿ ਕਿਹੜੇ ਟੌਪਿਕ ਨੂੰ ਕਿਸ ਪ੍ਰਕਾਰ ਨਾਲ ਯਾਦ ਰੱਖਣਾ ਹੈ, ਕਿਸ ਟੌਪਿਕ ਨੂੰ ਕਨਸੈਪਟ ਹੈ ਤਾਂ ਕਿਵੇਂ ਸਮਝਿਆ ਜਾ ਸਕਦਾ ਹੈ, ਸਟੈਪ ਬਾय ਸਟੈਪ ਸਮਝਾਏਗਾ, ਤੁਹਾਡੀ ਜਰਨੀ ਆਸਾਨ ਕਰ ਦੇਗਾ। ਇਹਦੇ ਕਰਕੇ ਤੁਹਾਨੂੰ ਇੱਕ ਟੀਚਰ ਦੀ ਜ਼ਰੂਰਤ ਹੁੰਦੀ ਹੈ। ਤਾਂ ਸਿਲੈਕਸ਼ਨ ਬੈਚ ਜੋ ਹੈ, ਇਹਦੇ ਵਿੱਚ ਪ੍ਰਯਾਸ ਕੀਤਾ ਗਿਆ ਹੈ ਕਿ ਬੈਸਟ ਕੰਟੈਂਟ ਦਿੱਤਾ ਜਾਏ। ਤੁਸੀਂ ਜੋ ਪੁਰਾਣੇ ਸਟੂਡੈਂਟ, ਉਹਨਾਂ ਦਾ ਰਿਵਿਊ ਲੈ ਸਕਦੇ ਹੋ। ਤੁਸੀਂ ਕੰਟੈਂਟ ਨੂੰ ਚੈੱਕ ਕਰਨਾ ਹੈ ਤਾਂ Pratap Academy ਦੀ YouTube ਜੋ ਚੈਨਲ ਹੈ, ਉਹਦੇ ਤੇ ਜਾਓ, ਸਭ ਬਹੁਤ ਸਾਰੀ ਪਲੇਲਿਸਟ ਹੈ, ਕੰਟੈਂਟ ਦਾ ਲੈਵਲ ਚੈੱਕ ਕਰ ਲਓ, ਕਿਸੇ ਵੀ ਕੋਚਿੰਗ ਦੇ ਨਾਲ ਕੰਪੇਅਰ ਕਰ ਲਓ, ਤੁਹਾਨੂੰ ਫਰਕ ਖੁਦ ਸਮਝ ਆ ਜਾਏਗਾ। ਮੈਂ ਕੋਈ ਦਾਅਵਾ ਨਹੀਂ ਕਰਦਾ, ਤੁਸੀਂ ਜੋ ਹੈ ਆਪਣੇ ਆਪ ਫੈਕਚੁਅਲ, ਇੰਪੀਰੀਕਲ ਹੋ ਕੇ, ਲਾਈਕ ਚੀਜ਼ਾਂ ਨੂੰ ਅਧਿਐਨ ਕਰਕੇ ਸਮਝੋ। ਜੋ ਵੀ ਅਸੀਂ ਗੱਲ ਕੀਤੀ, ਕ੍ਰਿਟੀਕਲ ਐਨਾਲਿਸਿਸ ਕਹਿੰਦੇ ਇਹਨੂੰ। ਮੈਂ ਕੋਈ ਤੁਹਾਨੂੰ ਕਹਾਣੀ ਨਹੀਂ ਸੁਣਾਈ ਕਿ ਇਹ ਕਰ ਲਓ ਜੀ, ਤੁਹਾਡਾ ਹੋ ਜਾਏਗਾ, ਮੋਟੀਵੇਸ਼ਨਲ ਗੱਲਾਂ ਕਰਕੇ ਨਹੀਂ ਕਿਹਾ। ਜੋ ਕਿਹਾ, ਪ੍ਰੂਫ ਬੇਸ ਕਿਹਾ, ਪ੍ਰੀਵੀਅਸ ਈਅਰ ਕੁਐਸਚਨ ਦਿਖਾ ਕੇ ਦੱਸਿਆ ਕਿ ਬਈ ਲੈਵਲ ਐਗਜ਼ਾਮ ਦਾ ਕੀ ਹੋ ਸਕਦਾ ਹੈ, ਕਿਹੜੇ ਟੌਪਿਕ ਇੰਪੋਰਟੈਂਟ ਹੋ ਸਕਦੇ ਆ, ਠੀਕ ਹੈ? ਸੋ ਤੁਸੀਂ ਤਿਆਰੀ ਕਰਨੀ ਹੈ ਤਾਂ ਸਿਲੈਕਸ਼ਨ ਬੈਚ ਬਿਲਕੁਲ ਰੈਕਮੈਂਡਡ ਹੈ, ਤੁਹਾਡੀ ਤਿਆਰੀ ਨੂੰ ਬਿਲਕੁਲ ਜੋ ਹੈ ਬੂਸਟ ਅਪ ਕਰੇਗਾ। ਐਂਡ ਸਿਲੈਕਸ਼ਨ ਬੈਚ ਦੇ ਵਿੱਚ ਦੋ ਦਿਨਾਂ ਵਾਸਤੇ ਡਿਸਕਾਊਂਟ ਚੱਲ ਰਿਹਾ ਹੈ। ਜੋ ਸਿਲੈਕਸ਼ਨ ਬੈਚ ਹੈ, ਲਾਈਵ ਐਂਡ ਰਿਕਾਰਡਡ ਦੋਨੋਂ ਕਲਾਸਿਸ ਹੈ। ਤੁਸੀਂ ਇਹਨੂੰ ਲਾਈਵ ਵੀ ਲਗਾ ਸਕਦੇ ਹੋ, ਰਿਕਾਰਡਡ ਫਾਰਮ 'ਚ ਵੀ ਦੇਖ ਸਕਦੇ ਹੋ। ਇਹ 'ਚ ਟੈਸਟ ਸੀਰੀਜ਼ ਵੀ ਮਿਲੇਗੀ ਤੁਹਾਨੂੰ, ਟੈਸਟ ਸੀਰੀਜ਼ ਵੀ ਮਿਲੇਗੀ, ਇਹਦੇ ਨਾਲ ਤੁਹਾਨੂੰ ਪੀਡੀਐਫ ਵੀ ਮਿਲਣਗੇ, ਲੈਕਚਰ ਤਾਂ ਮਿਲਣਗੇ ਹੀ, ਦੋਨਾਂ ਫਾਰਮ ਦੇ ਵਿੱਚ, ਰਿਕਾਰਡਡ ਐਂਡ ਲਾਈਵ, ਠੀਕ ਹੈ? ਐਂਡ ਇਹਦੇ ਉੱਪਰ ਪੈਂਤੀ ਪਰਸੈਂਟ ਦਾ ਡਿਸਕਾਊਂਟ ਮਿਲ ਰਿਹਾ, ਜਿਹਦਾ ਕੂਪਨ ਕੋਡ ਹੈ ਪੀ ਈ, ਠੀਕ ਹੈ? ਵੈਸੇ ਪੈਂਤੀ ਪਰਸੈਂਟ ਡਿਸਕਾਊਂਟ ਪਹਿਲਾਂ ਕਦੀ ਮਿਲਿਆ ਨਹੀਂ, ਲੇਕਿਨ ਦੋ ਦਿਨਾਂ ਵਾਸਤੇ ਪੈਂਤੀ ਪਰਸੈਂਟ ਡਿਸਕਾਊਂਟ ਹੈ। ਅਗਰ ਤੁਸੀਂ ਤਿਆਰੀ ਕਰਨੀ ਹੈ, you are most welcome. ਇਸ ਤੋਂ ਬਾਅਦ ਤੁਹਾਨੂੰ ਕਦੀ ਕੋਈ ਬੁੱਕ ਪੜ੍ਹਨ ਦੀ ਜ਼ਰੂਰਤ ਨਹੀਂ ਪਏਗੀ, ਇਸ ਤੋਂ ਬਾਅਦ ਕਦੀ ਕੋਚਿੰਗ ਲੈਣ ਦੀ ਜ਼ਰੂਰਤ ਨਹੀਂ ਪਏਗੀ। ਇੰਸਪੈਕਟਰ ਲੈਵਲ ਦਾ ਕੋਈ ਐਗਜ਼ਾਮ ਹੋਏ, cooperative inspector, excise inspector, senior assistant, ਸਭ ਕਵਰ ਹੋ ਜਾਣਗੇ, ਪਟਵਾਰੀ, ਸਬ ਇੰਸਪੈਕਟਰ। ਇੱਕ ਵਾਰ ਤਿਆਰੀ ਕਰੋ, ਤਗੜੀ ਤਿਆਰੀ ਕਰੋ। ਬਾਰ-ਬਾਰ ਤਿਆਰੀ ਕਰਨਾ, ਫਿਰ ਫੇਲ ਹੋਣਾ, ਫਿਰ ਤਿਆਰੀ ਕਰਨਾ, ਉਹ ਚੱਕਰ ਨਾਲੋਂ ਛੇ ਸੱਤ ਮਹੀਨੇ ਤਗੜੀ ਤਿਆਰੀ ਕਰੋ, ਉਸ ਤੋਂ ਬਾਅਦ ਸਿਲੈਕਸ਼ਨ ਹੋ ਹੀ ਜਾਂਦਾ ਹੈ। ਸਿਲੈਕਸ਼ਨ ਦੇਖੋ, ਸਿਲੇਬਸ ਕਵਰ ਹੈ ਤਾਂ ਸਿਲੈਕਸ਼ਨ ਤੁਹਾਡਾ ਨਹੀਂ ਹੋਏਗਾ ਤਾਂ ਕਿਹਦਾ ਹੋਏਗਾ? ਬਾਕੀ ਕ੍ਰੀਡੈਂਸ਼ੀਅਲ ਦੇਣ ਵਾਸਤੇ, ਜੋ ਲਾਸਟ ਟਾਈਮ ਆਲ ਪੰਜਾਬ ਵਿੱਚ ਰੈਂਕ ਵਨ ਸੀ, woman rank one in category ਜੋ ਹੈ, ਉਹ ਆਪਣਾ Pratap Academy ਦੀ ਸਟੂਡੈਂਟ ਰਹਿ ਚੁੱਕੀ ਹੈ। ਸੋ ਤੁਸੀਂ ਟਰਸਟ ਕਰ ਸਕਦੇ ਹੋ, ਬਾਕੀ ਤੁਹਾਡੀ ਇੱਛਾ ਹੈ। ਪਰ ਜਿੱਥੋਂ ਵੀ ਪੜੋ, ਪਲੀਜ਼ ਇਹ ਦੇਖ ਲਓ ਕਿ ਉਹ ਤੁਹਾਨੂੰ ਅੱਛੇ ਲੈਵਲ ਦੀ ਤਿਆਰੀ ਕਰਵਾ ਰਿਹਾ ਹੈ, ਕਿ ਤੁਹਾਨੂੰ ਤੁਹਾਡਾ ਬੇਵਕੂਫ ਤੇ ਨਹੀਂ ਬਣਾ ਰਿਹਾ, ਤੁਹਾਨੂੰ ਵਨ ਲਾਈਨਰ ਕੁਐਸਚਨ ਕਰਾ ਕੇ ਤੁਹਾਡਾ ਟਾਈਮ ਪਾਸ ਤੇ ਨਹੀਂ ਕਰ ਰਿਹਾ, ਤੁਹਾਨੂੰ ਨਕਲੀ ਕੌਨਫੀਡੈਂਸ ਨਾ ਦੇ, ਠੀਕ ਹੈ? ਤਿਆਰੀ ਕਰਨੀ ਹੈ, ਸਿਲੇਬਸ ਨੂੰ ਪ੍ਰੋਪਰ ਕਵਰ ਕਰਨਾ ਹੈ, ਸਟੈਪ ਬਾय ਸਟੈਪ ਕਵਰ ਕਰਨਾ ਹੈ, ਸ਼ਾਰਟਕਟਸ ਨਹੀਂ ਲੈਣੇ, ਠੀਕ ਹੈ? ਤਾਂ ਅਗਰ ਤੁਸੀਂ ਸ਼ਾਰਟਕਟਸ ਨਹੀਂ ਲਓਗੇ, ਥੋੜੀ ਮਿਹਨਤ ਜ਼ਿਆਦਾ ਕਰੋਗੇ, ਤਾਂ ਤੁਹਾਡਾ ਸਿਲੈਕਸ਼ਨ ਜ਼ਰੂਰ ਹੋ ਜਾਏਗਾ, ਕਿਉਂਕਿ ਦੁਨੀਆ ਅੱਧੀ ਤੋਂ ਜ਼ਿਆਦਾ ਆਲਸੀ ਹੈ। ਓਕੇ ਜੀ, thank you.